ਇਹੀ ਆ ਫੀਲਡਿੰਗ ਲਾ ਕੇ ਉਹਨਾਂ ਨੇ ਸੋਚਣਾ, ਕਹਿੰਦੇ ਉਹ ਕਹਿੰਦੇ ਜਿਵੇਂ ਮੂਸੇ ਵਾਲਾ ਮਾਰਿਆ ਐਵੇਂ ਇਹਨੂੰ ਮਾਰਾਂਗੇ। ਜਿਹਦੇ ਲਈ ਸੀ ਖੜਿਆ ਉਹ ਬਦਲੀ ਬਿਆਨ, ਅੱਜ ਕੱਲ ਲੋਕਾਂ ਦਾ ਨਾ ਦੀਨ ਨਾ ਅਮਾਨ। ਜਿਹੜੇ ਏਕੇ ਦੀਆਂ ਗੱਲ ਕਰਦੇ ਮੈਨੂੰ ਉਹ ਖਤਮ ਹੁੰਦਾ ਜਾਪਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ। ਸਿੱਖਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਹੋ ਗਿਆ, ਕੋਈ ਸਾਡੀ ਧੀ ਭੈਣ ਨਾਲ ਜੁੜਿਆ ਹੋਇਆ ਮੁੱਦਾ ਹੋ ਗਿਆ, ਇਹਨੂੰ ਤਾਂ ਚੱਕੀਦਾ ਵੀ ਜਿਹੜੇ ਸਾਡੇ ਨਾਲ ਫੋਲੋਅਰਸ ਨੇ ਉਹਨਾਂ ਤੱਕ ਗੱਲ ਪਹੁੰਚੂਗੀ ਪੰਜਾਬ ਦੀ, ਔਰ ਜਿਹੜਾ ਯੂਥ ਆ ਉਹ ਵੀ ਅੱਗੇ ਤੋਂ ਜ਼ਿਆਦਾ ਸਤਰਕ ਰਹੇਗਾ ਵੀ ਕਿਹੋ ਕਿਹੋ ਜਿਹੀਆਂ ਚੀਜ਼ਾਂ ਸਾਡੇ ਪੰਜਾਬ 'ਚ ਹੋ ਰਹੀਆਂ ਨੇ। ਮਦਰ ਨੇ ਉਹ ਮੈਨੂੰ ਕਹਿੰਦੇ ਵੀ ਦੂਜੇ ਕਲਾਕਾਰ ਤਾਂ ਗਾਉਂਦੇ ਨਹੀਂ, ਵੀ ਤੂੰ ਕੀ ਗਾਉਂਦਾ? ਮੈਂ ਕਿਹਾ ਦੇਖੋ ਅੱਜ ਕੱਲ੍ਹ ਦਾ ਜਿਹੜਾ ਰਿਵਾਜ ਹੈ ਨਾ, ਲੋਕ ਸੋਚਦੇ ਭਗਤ ਸਿੰਘ ਤਾਂ ਜੰਮੇ ਪਰ ਜੰਮੇ ਗੁਆਂਢੀਆਂ ਦੇ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ। ਜੇ ਹੁਣ ਮੁੱਦਿਆਂ ਤੇ ਬੋਲਾਂਗੇ ਫਿਰ ਇਨਕਮ ਤਾਂ ਗਈ, ਗੱਡੀਆਂ ਵੀ ਗਈਆਂ, ਫਲੈਟ ਵੀ ਗਏ।
ਤੁਹਾਡੀ ਗਈ ਹੈ ਇਨਕਮ?
ਇਹਨੂੰ ਬੁਲਾਵਾਂਗੇ ਸਾਡਾ ਨੇਤਾ ਨਾਰਾਜ਼ ਹੁੰਦਾ ਹੈ, ਇਹਨੂੰ ਬੁਲਾਵਾਂਗੇ ਸਾਡੇ ਸੰਤ ਨਾਰਾਜ਼ ਹੁੰਦੇ ਆ। ਇਹ ਇਸ ਤਰੀਕੇ ਦੇ ਮੇਰੇ ਕਈ ਸ਼ੋਅ ਖਰਾਬ ਹੋਏ ਆ, ਪਰ ਕੋਈ ਗੱਲ ਨਹੀਂ, ਬਾਬੇ ਨੇ ਬੜਾ ਕੁਝ ਦਿੱਤਾ। ਹੁਣ ਜਿੰਨੇ ਵੀ ਆ ਰਹੀਆਂ ਨੇ ਬੀਬੀਆਂ, ਹੁਣ ਬਾਬਾ ਤੇ ਆਪਣੀ ਜਗ੍ਹਾ ਤੇ ਬੈਠਾ ਹੈ ਨਾ, ਉਹ ਜਾ ਜਾ ਕੇ ਉਹਨਾਂ ਦੇ ਪੈਰੀ ਪੈਂਦੀਆਂ ਜਾਂ ਗਲਤ ਜਗ੍ਹਾ ਜਿਵੇਂ ਕਈ ਵਾਰੀ ਕਹਿ ਦਈਏ ਵੀ ਚੱਲ ਜਾਂਦੇ ਆ।
ਹੂੰ
ਫਿਰ ਹੁਣ ਉਹਦੇ ਵਿੱਚ ਸਿਰ ਤਾਂ ਇਹਨਾਂ ਨੇ ਚੜਾਏ ਹੋਏ ਆ ਨਾ ਬੀਬੀਆਂ ਨੇ। ਕਹਿੰਦੇ ਵੀ ਹੁਣ ਜਿਹੜਾ ਸਾਡੇ ਕੋਲ ਆ ਜਾਂਦਾ ਵਾ ਉਹ ਸਾਨੂੰ ਕਹਿੰਦਾ ਵੀ ਮੇਰਾ ਇਹ ਕੰਮ ਖਰਾਬ ਹੋ ਗਿਆ, ਅਸੀਂ ਉਹਨੂੰ ਕਹਿੰਦੇ ਵੀ ਤੇਰਾ ਕੰਮ ਇੰਨੀ ਤਰੀਕ ਨੂੰ ਠੀਕ ਹੋ ਜਾਏਗਾ, ਤੇ ਉਹਨੂੰ ਹੁਣ ਜੀਣ ਦਾ ਇੱਕ ਟਾਈਮ ਮਿਲ ਜਾਂਦਾ ਵੀ ਚੱਲ ਬਾਬੇ ਨੇ 24 ਤਰੀਕ ਦੇ ਦਿੱਤੀ ਮੈਨੂੰ, ਵੀਜ਼ਾ ਤਾਂ ਲੱਗਣਾ ਹੀ ਆ ਤੁਹਾਡਾ।
ਹੂੰ ਹੂੰ
ਹੁਣ ਬਾਬੇ ਦੇ ਸਾਈਨ ਮੰਨ ਲਓ ਜਾਂ ਤੁਹਾਡੀ ਆਪਣੀ ਕਿਸਮਤ ਮੰਨ ਲਓ, ਪੰਜ ਜਣਿਆਂ 'ਚੋਂ ਦੋ ਜਣਿਆਂ ਦਾ ਵਿੱਚ ਵੀਜ਼ਾ ਲੱਗ ਗਿਆ, ਉਹਦੇ ਬਾਬੇ ਦੇ ਪੱਕੇ ਭਗਤ ਹੋ ਗਏ।
ਹੂੰ
ਬਾਬਿਆਂ ਕੋਲੇ ਪੈਸੇ ਦੀ ਕੋਈ ਕਮੀ ਨਹੀਂ। ਤੁਸੀਂ ਦੇਖਿਆ ਹੋਊਗਾ ਕਈ ਸ਼ੋਜ਼ ਇਹੋ ਜਿਹੇ ਹੁੰਦੇ, ਉਹ ਨੋਟ ਹੀ ਸੱਟਦੇ, ਪੂਰੀ ਬੋਰੀ ਸੁੱਟ ਦਿੰਦੇ ਉੱਤੇ। ਉਹ ਕਹਿੰਦੇ ਭਾਜੀ ਵੀ ਤੁਹਾਡੀ ਬਿਲਡਿੰਗ ਲੱਗੀ ਹੋਈ ਹੈ, ਜੇ ਆਪਾਂ ਨਾ ਜਾਈਏ ਉੱਧਰ।
ਹੂੰ ਹੂੰ
ਤੇ ਉਹ ਕਿਤੇ ਉਹਨਾਂ ਲਾਗੇ ਬੈਠੇ ਹੋਣੇ ਆ, ਹੋਰ ਹੀ ਮੁੰਡੇ ਲਾਊਡ ਸਪੀਕਰ 'ਤੇ ਸੀ। ਮੈਂ ਉਹਨਾਂ ਨੂੰ ਕਹਿ ਤਾ ਵੀ ਜ਼ਿਆਦਾ ਜ਼ਿਆਦਾ ਮੈਨੂੰ ਮਾਰ ਹੀ ਦੇਣਗੇ, ਵੀ ਹੁਣ ਮੈਂ ਘਰ 'ਤੇ ਬਹਿ ਨਹੀਂ ਸਕਦਾ।
ਹੂੰ। ਤਲਵਾਰ ਨਾਲੋਂ ਕਿਤੇ ਵੱਧ ਤਾਕਤ ਕਲਮ ਵਿੱਚ ਹੁੰਦੀ ਹੈ, ਤਾਂ ਹੀ ਤਾਂ ਸਾਡਾ ਇਹ ਸਮਾਜ ਫਨਕਾਰਾਂ ਨੂੰ, ਕਲਾਕਾਰਾਂ ਨੂੰ, ਗਵੱਈਆਂ ਨੂੰ ਇੰਨਾ ਰੁਤਬਾ ਦਿੰਦਾ ਹੈਗਾ। ਪਰ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੇ ਪੰਜਾਬੀ ਨੌਜਵਾਨ ਦੇ ਰੂਬਰੂ ਕਰਵਾਵਾਂਗੀ ਜੋ ਕਿ ਅੱਜ ਦੇ ਸੋਸ਼ਲ ਮੀਡੀਆ ਦੇ ਦੌਰ 'ਚ, ਜਿੱਥੇ ਅਸੀਂ ਦੇਖਦੇ ਹਾਂ ਕਿ ਸਾਡੇ ਮੁੰਡੇ ਰੀਲਸ 'ਤੇ ਸ਼ੋਸ਼ੇਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਹੈ, ਵੱਡੀਆਂ ਗੱਡੀਆਂ ਦੀਆਂ ਰੀਲਾਂ ਪਾਉਂਦੇ ਹੋਏ ਨਜ਼ਰ ਆਉਂਦੇ ਹੈਗੇ ਆ, ਲਾਈਫ ਸਟਾਈਲ ਦਿਖਾਉਂਦੇ ਹੋਏ ਨਜ਼ਰ ਆਉਂਦੇ ਆ, ਪਰ ਉਹ ਅੱਜ ਦੇ ਦੌਰ ਦੇ ਵਿੱਚ ਵੀ ਸਮਾਜਿਕ ਮੁੱਦੇ ਚੁੱਕਦੇ ਹੋਏ ਨਜ਼ਰ ਆਉਂਦੇ ਨੇ, ਉਹ ਵੀ ਆਪਣੀ ਗਾਇਕੀ ਦੇ ਜ਼ਰੀਏ। ਸੋ ਕਲਮਬੰਦ ਵੀ ਉਹ ਆਪ ਕਰਦੇ ਨੇ ਤੇ ਉਹਨਾਂ ਵਿਸ਼ਿਆਂ ਦੇ ਉੱਤੇ ਗਾਉਂਦੇ ਵੀ ਉਹ ਆਪ ਨੇ। ਸ਼ਾਇਦ ਮੇਰੇ ਇਸ ਤਾਰੁਫ਼ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ, ਮੈਂ ਗੱਲ ਕਰ ਰਹੀ ਹਾਂ Harry dhanoa ਹੋਣਾ ਦੀ, ਜਿਨ੍ਹਾਂ ਦੇ ਸਟੂਡੀਓ ਦੇ ਵਿੱਚ ਅਸੀਂ ਆਏ ਹਾਂ ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਹੈਰੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਔਰ ਤੁਹਾਡਾ ਬਹੁਤ ਬਹੁਤ thank you, ਤੁਸੀਂ ਇਸ ਮੁੱਦੇ ਨੂੰ ਚੁੱਕਿਆ ਜੀ।
ਜੀ, ਔਰ Amritpal Singh Mehron ਹੁਣਾਂ ਦਾ ਮੁੱਦਾ ਹਾਲ ਹੀ ਦੇ ਵਿੱਚ ਕਾਫੀ ਵਾਇਰਲ ਜਾ ਰਿਹਾ ਹੈਗਾ ਆ, ਔਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇੱਕ ਸਾਧ ਨੂੰ ਜਿਹੜਾ ਸੀਗਾ ਉਹ ਸਾਰਿਆਂ ਦੇ ਸਾਹਮਣੇ ਪਰਦਾਫਾਸ਼ ਕੀਤਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਆਪ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਰਚਾ ਵੀ ਨਹੀਂ ਹੋ ਰਿਹਾ ਹੈਗਾ ਔਰ ਇਸ ਦੇ ਉੱਤੇ ਕੋਈ ਸੁਣਵਾਈ ਜਿਸ ਤਰ੍ਹਾਂ ਦੇ ਨਾਲ ਹੋਣੀ ਚਾਹੀਦੀ ਸੀ ਉਸ ਤਰ੍ਹਾਂ ਦੇ ਨਾਲ ਨਹੀਂ ਹੋਈ। ਸੋ Amritpal Singh Mehron ਕੱਲ੍ਹ ਪੀਸੀ ਦੇ ਵਿੱਚ ਭਾਵੁਕ ਵੀ ਹੋ ਗਏ ਸੀਗੇ ਔਰ ਲਗਾਤਾਰ ਉਹ ਇਹ ਵੀ ਕਹਿ ਰਹੇ ਸੀ ਕਿ ਪੰਜਾਬ ਦੇ ਵਿੱਚ ਕੁੜੀਆਂ ਦੇ ਨਾਲ ਇੰਨਾ ਧੱਕਾ ਹੋ ਰਿਹਾ ਪਰ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਔਰ ਤੁਸੀਂ ਉਸੇ ਵੇਲੇ ਨਾਲ ਦੀ ਨਾਲ ਉਹਦੇ 'ਤੇ ਗੀਤ ਬਣਾ ਦਿੱਤਾ, ਉਸ ਵਿਸ਼ੇ ਨੂੰ ਚੁੱਕਿਆ। ਕਿਉਂ ਜ਼ਰੂਰੀ ਲੱਗਾ ਤੁਹਾਨੂੰ ਉਸ ਵਿਸ਼ੇ ਨੂੰ ਚੁੱਕਣਾ?
ਦੇਖੋ ਜੀ, ਜੇ ਆਪਾਂ ਪਹਿਲਾਂ ਪੁਰਾਣੇ ਸਮੇਂ ਦੀ ਗੱਲ ਕਰੀਏ, ਉਦੋਂ ਨਾ ਢਾਡੀ ਕਵੀਸ਼ਰੀ ਬਣਾਏ ਗਏ ਸੀ, ਇਸੇ ਕਰਕੇ ਵੀ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਲੋਕਾਂ ਨੂੰ ਆਪਾਂ ਨੂੰ ਬੋਲ ਕੇ ਦੱਸਣ ਨਾਲੋਂ ਉਹਨੂੰ ਇੱਕ ਆਪਾਂ ਬਣਾ ਕੇ ਗਾ ਕੇ ਦੱਸੀਏ ਤੇ ਲੋਕਾਂ 'ਤੇ ਪ੍ਰਭਾਵ ਜ਼ਿਆਦਾ ਕਰਦੀਆਂ ਨੇ।
ਜੀ।
ਉਹੀ ਸਾਡਾ ਇੱਕ ਕਿੱਤਾ ਹੈ ਜੀ, ਜਿੱਦਾਂ ਸਾਡਾ ਕੰਮ ਹੈ ਕਲਮ ਦੇ ਨਾਲ ਕਰਨਾ ਤੇ ਜਿਹੜੇ ਸਾਡੇ ਆਗੂ ਨੇ ਉਹਨਾਂ ਦਾ ਕੰਮ ਹੈ ਲੀਡਰੀ ਕਰਨੀ।
ਜੀ।
ਤੇ ਉਹਦੇ 'ਤੇ ਮੇਰਾ ਗੀਤ ਆਇਆ ਸੀ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ, ਮੈਂ ਤੁਹਾਨੂੰ ਸੁਣਾ ਦਿੰਦਾ।
ਹੂੰ।
ਜਿਹਦੇ ਲਈ ਸੀ ਖੜਿਆ ਉਹ ਬਦਲੀ ਬਿਆਨ, ਅੱਜ ਕੱਲ੍ਹ ਲੋਕਾਂ ਦਾ ਨਾ ਦੀਨ ਨਾ ਅਮਾਨ। ਜਿਹੜੇ ਏਕੇ ਦੀਆਂ ਗੱਲ ਕਰਦੇ ਮੈਨੂੰ ਉਹ ਖਤਮ ਹੁੰਦਾ ਜਾਪਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ।
ਜੀ ਬਿਲਕੁਲ, ਔਰ ਬਿਲਕੁਲ ਹੂਬਹੂ ਪੂਰੇ ਦਾ ਪੂਰਾ ਜੋ ਘਟਨਾਕ੍ਰਮ ਆ ਉਸ ਨੂੰ ਇਹਨਾਂ ਨੇ ਸ਼ਬਦਬੰਦ ਕੀਤਾ ਹੈਗਾ, ਆਪਣੇ ਸ਼ਬਦਾਂ ਦੇ ਵਿੱਚ ਗਾਇਆ ਔਰ ਕਾਫੀ ਰਿਸਪੌਂਸ ਵੀ ਰਿਹਾ ਤੁਹਾਨੂੰ ਇਸ ਗੀਤ ਦਾ। ਕੀ ਤੁਹਾਨੂੰ ਮਹਿਸੂਸ ਹੋਇਆ, ਕਿਉਂ ਤੁਹਾਨੂੰ ਲੱਗਾ ਵੀ ਇਸ ਵਿਸ਼ੇ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ?
ਦੇਖੋ ਜੀ, ਸਾਡੇ ਨਾਲ ਇੱਦਾਂ ਵੀ ਜਿਵੇਂ ਇੱਕ ਸੈਲੀਬ੍ਰਿਟੀ ਜਾਂ ਕੋਈ ਫਨਕਾਰ ਹੁੰਦਾ, ਉਹਦੇ ਨਾਲ ਜੁੜੇ ਹੁੰਦੇ ਆ ਲੱਖਾਂ ਲੋਕ, ਮਿਲੀਅਨ, ਅੱਜ ਕੱਲ੍ਹ ਤਾਂ ਮਿਲੀਅਨ ਤੇ ਲੱਖਾਂ ਦੀ ਗੱਲ ਨਹੀਂ ਰਹਿ ਗਈ।
ਹੂੰ ਹੂੰ
ਜਦੋਂ ਮਿਲੀਅਨ ਲੋਕ ਸਾਡੇ ਨਾਲ ਜੁੜਦੇ, ਸਾਨੂੰ ਕੋਈ ਫੋਲੋ ਕਰਦਾ, ਫਿਰ ਸਾਡਾ ਇੱਕ ਪੱਗ ਬੰਨ੍ਹਦੇ ਹਾਂ। ਜੇ ਅਸੀਂ ਪੰਜਾਬੀ ਹਾਂ ਤਾਂ ਪੰਜਾਬ ਦੀ ਗੱਲ ਵੀ ਕਰਨੀ ਜ਼ਰੂਰੀ ਹੈ। ਅਤੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਜਿੰਨੇ ਵੀ ਮੁੱਦੇ ਹੁੰਦੇ ਆ, ਜਾਂ ਕੋਈ ਵੀ ਸਿੱਖਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਹੋ ਗਿਆ, ਕੋਈ ਸਾਡੀ ਧੀ ਭੈਣ ਨਾਲ ਜੁੜਿਆ ਹੋਇਆ ਮੁੱਦਾ ਹੋ ਗਿਆ, ਇਹਨੂੰ ਤਾਂ ਚੱਕੀਦਾ ਵੀ ਜਿਹੜੇ ਸਾਡੇ ਨਾਲ ਫੋਲੋਅਰਸ ਨੇ ਉਹਨਾਂ ਤੱਕ ਗੱਲ ਪਹੁੰਚੂਗੀ ਪੰਜਾਬ ਦੀ, ਔਰ ਜਿਹੜਾ ਯੂਥ ਆ ਉਹ ਵੀ ਅੱਗੇ ਤੋਂ ਜ਼ਿਆਦਾ ਸਤਰਕ ਰਹੇਗਾ ਵੀ ਕਿਹੋ ਕਿਹੋ ਜਿਹੀਆਂ ਚੀਜ਼ਾਂ ਸਾਡੇ ਪੰਜਾਬ 'ਚ ਹੋ ਰਹੀਆਂ ਨੇ।
ਜੀ।
ਅਤੇ ਉਦੋਂ ਦਾ ਮੈਂ ਲੱਗਾ ਹੋਇਆ ਇਸ ਚੀਜ਼ ਨੂੰ ਕਰਨ।
ਤੁਸੀਂ ਇਸ ਵਿਸ਼ੇ 'ਤੇ ਪਹਿਲਾਂ ਵੀ ਇੱਕ ਗੀਤ ਗਾਇਆ ਸੀਗਾ ਜਿਹਦੇ 'ਚ ਤੁਸੀਂ ਬਾਬਿਆਂ ਨੂੰ ਟਾਰਗੇਟ ਕੀਤਾ ਸੀਗਾ, ਪਖੰਡੀ ਬਾਬਿਆਂ ਨੂੰ, ਉਹਦੇ ਕੀ ਬੋਲ ਸੀਗੇ?
ਹਾਂਜੀ। ਹਾਂਜੀ, ਉਹ ਮੈਂ ਸੁਣਾ ਦਿੰਦਾ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ। ਘਰੇ ਬੁੱਢੇ ਮਾਪਿਆਂ ਨੂੰ ਪਾਣੀ ਨਹੀਂ ਪਿਆਉਂਦੇ, ਛੰਨੇ ਦੁੱਧ ਵਾਲੇ ਇਹਨਾਂ ਨੂੰ ਫੜਾਏ ਹੋਏ ਆ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ।
ਬਿਲਕੁਲ ਸਹੀ। ਔਰ ਜਿਸ ਤਰ੍ਹਾਂ ਦੇ ਨਾਲ Amritpal Mehron ਨੇ ਵੀ ਕਿਹਾ ਕਿ ਡੇਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਿਹੜਾ ਹੈ ਬਾਬਾ ਜਿਹੜਾ ਆ ਵੱਖ-ਵੱਖ ਔਰਤਾਂ ਦੇ ਨਾਲ ਸੰਬੰਧ ਬਣਾਉਂਦਾ ਰਿਹਾ ਹੈਗਾ। ਸੋ ਇੱਕ ਹਿਸਾਬ ਨਾਲ ਬੇਅਦਬੀ ਜਿਹੜੀ ਹੈ ਉਹ ਵੀ ਜ਼ਰੂਰ ਹੋਈ ਆ। ਔਰ ਉਸੇ ਤੇ ਤੁਸੀਂ ਜਿੱਦਾਂ ਲਗਾਤਾਰ ਇਹਨਾਂ ਵਿਸ਼ਿਆਂ ਤੇ ਲਿਖਦੇ ਹੈਗੇ ਆ, ਤੁਸੀਂ ਕੰਗਣਾ ਦੇ ਉੱਤੇ ਗੀਤ ਗਾਇਆ, ਕਿਸਾਨੀ ਅੰਦੋਲਨ ਤੇ ਗੀਤ ਗਾਇਆ, ਰੁਦਰਪੁਰ ਵਾਲੇ ਮਸਲੇ ਦੇ ਉੱਤੇ ਤੁਸੀਂ ਗੀਤ ਗਾਇਆ ਜਿੱਥੇ ਪੱਗ ਦੀ ਜਿਹੜੀ ਬੇਪੱਤ ਹੋਈ ਸੀਗੀ। ਤੁਹਾਨੂੰ ਡਰ ਨਹੀਂ ਲੱਗਦਾ ਐਜ਼ ਅ ਆਰਟਿਸਟ? ਕਿਉਂਕਿ ਇੱਕ ਪਾਸੇ ਸਾਡਾ ਇਹ ਸਮਾਜ ਕਹਿੰਦਾ ਕਿ ਆਰਟਿਸਟ ਤਾਂ ਸਾਰਿਆਂ ਦੇ ਸਾਂਝੇ ਹੁੰਦੇ, ਉਹਨਾਂ ਨੂੰ ਤਾਂ ਉਹ ਗੱਲ ਕਰਨੀ ਚਾਹੀਦੀ ਜਿਹੜੀ ਸਾਰਿਆਂ ਨੂੰ ਚੰਗੀ ਲੱਗੇ। ਸੋ ਕਿੱਦਾਂ ਤੁਸੀਂ ਆਪਣੇ ਆਪ ਨੂੰ ਫਿਰ ਤਿਆਰ ਕਰਦੇ ਹੋ?
ਦੇਖੋ, ਜੇ ਮੈਂ ਇੱਦਾਂ ਕਹਿ ਦੇਵਾਂ ਕਿ ਕਿਸੇ ਨੂੰ ਡਰ ਨਹੀਂ ਲੱਗਦਾ, ਇਹ ਵੀ ਗੱਲ ਝੂਠ ਹੁੰਦੀ ਹੈ ਵੀ ਕੋਈ ਕਹਿ ਦੇ ਮੈਂ ਬੜਾ ਬੇਖੌਫ ਹੋ ਕੇ ਸਭ ਕੁਝ ਕਰਦਾ। ਪਰ ਜਦੋਂ ਸਾਡੇ 'ਤੇ ਇੱਕ ਜ਼ਿੰਮੇਵਾਰੀ ਪੈ ਜਾਂਦੀ ਹੈ, ਹੁਣ ਸਾਰਿਆਂ ਦਾ ਅੱਜ ਕੱਲ੍ਹ ਐਵੇਂ, ਹੁਣ ਮੇਰੀ ਮਦਰ ਨੇ, ਉਹ ਮੈਨੂੰ ਕਹਿੰਦੇ ਵੀ ਦੂਜੇ ਕਲਾਕਾਰ ਤਾਂ ਗਾਉਂਦੇ ਨਹੀਂ, ਵੀ ਤੂੰ ਕੀ ਗਾਉਂਦਾ? ਮੈਂ ਕਿਹਾ ਦੇਖੋ, ਅੱਜ ਕੱਲ੍ਹ ਦਾ ਜਿਹੜਾ ਰਿਵਾਜ ਹੈ ਨਾ, ਲੋਕ ਸੋਚਦੇ ਭਗਤ ਸਿੰਘ ਤਾਂ ਜੰਮੇ ਪਰ ਜੰਮੇ ਗੁਆਂਢੀਆਂ ਦੇ, ਸਾਡੇ ਨਾ ਜੰਮੇ, ਹੈ ਨਾ?
ਹੂੰ ਬਿਲਕੁਲ
ਕਿ ਦੇਖੋ ਹੁਣ ਆਪਾਂ ਕਹਿੰਦੇ ਵੀ ਬਾਬਾ ਦੀਪ ਸਿੰਘ ਵਰਗਾ ਯੋਧਾ ਨਹੀਂ ਆ ਰਿਹਾ, ਹੈ ਨਾ, ਭਗਤ ਸਿੰਘ ਵਰਗਾ ਕੋਈ ਜਵਾਨ ਨਹੀਂ ਆ ਰਿਹਾ, ਹੈ ਨਾ?
ਜੀ। ਹੂੰ
ਅਤੇ ਇਹ ਚੀਜ਼ਾਂ ਜਿੱਦਾਂ ਫਿਰ ਆਹ ਚੀਜ਼ਾਂ ਆਪਾਂ ਸੋਚਦੇ ਹਾਂ ਵੀ ਸਾਡੇ ਘਰ ਨਾ ਹੋਏ ਇੱਦਾਂ ਦਾ, ਕੋਈ ਹੋਰ ਚੱਕ ਲਏ ਇਸ ਚੀਜ਼ ਨੂੰ। ਫਿਰ ਜਿੱਦਾਂ ਇੱਦਾਂ ਕਰਾਂਗੇ ਫਿਰ ਕੌਣ ਚੱਕੂਗਾ?
ਹੂੰ
ਫਿਰ ਮੈਂ ਕਈ ਵਾਰੀ ਸਮਝਾਉਂਦਾ ਹੁੰਦਾ ਘਰਦਿਆਂ ਨੂੰ, ਕਈ ਵਾਰੀ ਘਰਦਿਆਂ ਦੇ ਸਾਹਮਣੇ ਮੈਨੂੰ ਫੋਨ ਇਹੋ ਜਿਹਾ ਆ ਜਾਂਦਾ, ਫਿਰ ਉਹ ਵੀ ਡਰ ਜਾਂਦੇ ਆ। ਫਿਰ ਕਈ ਚੀਜ਼ਾਂ ਹੁੰਦੀਆਂ ਲਾਈਫ ਦੇ ਵਿੱਚ, ਪਰ ਇਹ ਹੈ ਕਿ ਮੈਨੂੰ ਲੋਕਾਂ ਦੀ ਸਪੋਰਟ ਬੜੀ ਹੈ। ਜਦੋਂ ਵੀ ਕੋਈ ਇਹੋ ਜਿਹਾ ਮੇਰੇ 'ਤੇ ਭੀੜ ਪੈਂਦੀ ਜਾਂ ਕੋਈ ਹੁੰਦਾ ਤਾਂ ਮੈਨੂੰ ਸਪੋਰਟ ਪੂਰੀ ਮਿਲਦੀ ਹੁੰਦੀ ਹੈ।
ਬਿਲਕੁਲ। ਔਰ ਜਿੰਨਾ ਕੁ ਮੈਂ ਦੇਖਿਆ, ਜਿਹੜੇ ਆਰਟਿਸਟ ਹੁੰਦੇ ਇਹਨਾਂ ਦੀ ਲਾਈਫ ਤਾਂ ਪੂਰੀ ਸਟਰਗਲ ਵਾਲੀ ਰਹਿੰਦੀ ਹੈ, ਪਰ ਜਿਵੇਂ ਤੁਸੀਂ ਇਹਦੇ 'ਚ ਰਾਜਨੀਤਿਕ ਧਿਰ ਨਾਲ ਜੁੜੇ ਬੰਦਿਆਂ ਨੂੰ ਐਕਸਪੋਜ਼ ਕਰਦੇ ਆਪਣੇ ਸ਼ਬਦਾਂ ਦੇ ਰਾਹੀਂ, ਜਾਂ ਜਿਵੇਂ ਤੁਸੀਂ ਬਾਬਿਆਂ ਦੇ ਉੱਤੇ ਗੱਲ ਕੀਤੀ, ਇਹ ਤਾਂ ਉਹ ਲੋਕ ਨੇ ਜਿਨ੍ਹਾਂ ਦੇ ਕੋਲ ਬਹੁਤ ਰਸੂਖ ਹੈਗਾ। ਸੋ ਕਦੀ ਤੁਹਾਨੂੰ ਇਹਨਾਂ ਵੱਲੋਂ ਧਮਕੀਆਂ ਆਉਂਦੀਆਂ ਹੋਣ ਕਿ ਤੂੰ ਕਿਉਂ ਬੋਲ ਰਿਹਾ ਹੈਗਾ, ਜਿਵੇਂ ਕੰਗਣਾ 'ਤੇ ਤੁਸੀਂ ਬੋਲੇ ਸੀਗੇ, ਜਾਂ ਕਿਸਾਨੀ ਦੀ ਜਦੋਂ ਤੁਸੀਂ ਬੋਲਦੇ ਆ, ਕਿਉਂਕਿ ਹੁਣ ਬਹੁਤ ਸਾਰੇ ਆਰਟਿਸਟ ਅਸੀਂ ਦੇਖਿਆ ਇਸ ਵਾਰ ਕਿਸਾਨੀ ਅੰਦੋਲਨ ਦੇ ਉੱਤੇ ਨਹੀਂ ਬੋਲੇ, ਉਹਨਾਂ ਦਾ ਕਹਿਣਾ ਸੀ ਵੀ ਸਾਡੇ ਘਰਾਂ 'ਚ ਰੇਡਸ ਪਈਆਂ, ਸਾਡੇ ਪਰਿਵਾਰਾਂ ਨੂੰ ਤੰਗ ਕੀਤਾ ਗਿਆ, ਅਸੀਂ ਨਹੀਂ ਬੋਲਾਂਗੇ।
ਦੇਖੋ, ਕਲਾਕਾਰ ਦੀ ਇੱਕ ਲਾਈਫ 'ਤੇ ਹੁੰਦੀ ਹੈ, ਸਟਰਗਲ ਦੇ ਵਿੱਚ ਨਿਕਲਦੀ ਹੈ, ਮੈਂ ਮੰਨਦਾ। ਪਰ ਕਲਾਕਾਰ ਹੁਣ ਅੱਜ ਦਾ ਜਿਹੜਾ ਟਾਈਮ ਆ ਗਿਆ, ਕਲਾਕਾਰ ਆਪਣੇ ਆਪ ਨੂੰ ਸ਼ੋਅ ਆਫ ਦੇ ਵਿੱਚ ਅਸੀਂ ਜ਼ਿਆਦਾ ਹੈ। ਹੁਣ ਦੇਖੋ, ਜਿਵੇਂ ਹੁਣ ਗੱਡੀਆਂ ਵੀ ਅਸੀਂ ਵੱਡੀਆਂ ਰੱਖਣੀਆਂ, ਫਲੈਟ ਵੀ ਅਸੀਂ ਵੱਡਿਆਂ 'ਚ ਰਹਿਣਾ, ਸਾਡੇ ਖਰਚੇ ਵੱਧ ਗਏ, ਹੈ ਨਾ?
ਹੂੰ
ਹੁਣ ਖਰਚੇ ਵੱਧ ਗਏ ਤਾਂ ਸਾਨੂੰ ਇਨਕਮ ਵੀ ਚਾਹੀਦੀ ਹੈ। ਜੇ ਹੁਣ ਮੁੱਦਿਆਂ 'ਤੇ ਬੋਲਾਂਗੇ ਫਿਰ ਇਨਕਮ ਤਾਂ ਗਈ, ਗੱਡੀਆਂ ਵੀ ਗਈਆਂ, ਫਲੈਟ ਵੀ ਗਏ।
ਤੁਹਾਡੀ ਗਈ ਹੈ ਇਨਕਮ?
ਹੁਣ ਇਨਕਮ ਤਾਂ ਜਾਂਦੀ ਹੈ। ਦੇਖੋ ਹੁਣ ਜਦੋਂ ਮੈਂ ਹੁਣ ਜਿਹੜਾ ਕਮਰਸ਼ੀਅਲ ਗੀਤ ਕੋਈ ਵੀ ਨਹੀਂ ਕਰ ਰਿਹਾ ਇਹੋ ਜਿਹਾ ਵੀ ਜਿਹੜਾ ਚੱਲ ਜਾਏ, ਜਿਸ ਤੋਂ ਮੈਨੂੰ ਇਨਕਮ ਹੋਏ, ਜਿਸ ਤੋਂ ਮੈਨੂੰ ਸ਼ੋਜ਼ ਮਿਲ ਜਾਣ, ਹੈ ਨਾ।
ਹੂੰ ਹੂੰ
ਸ਼ੋਜ਼ ਤੋਂ ਹੀ ਕਲਾਕਾਰ ਨੂੰ ਇੱਕ ਮੇਨ ਇਨਕਮ ਜਿਹੜੀ ਕਲਾਕਾਰ ਦੀ ਸ਼ੋਜ਼ ਤੋਂ ਹੁੰਦੀ ਹੈ। ਹੁਣ ਜਿਵੇਂ ਆਪਾਂ ਕਿਸੇ ਨਾਲ ਦੇਖੋ, ਇੱਕ ਪੱਖ ਨਾਰਾਜ਼ ਹੁੰਦਾ ਜ਼ਰੂਰ ਹੈ, ਇੱਕ ਪੱਖ ਜੇ ਖੁਸ਼ ਹੋ ਰਿਹਾ ਮੇਰੇ ਤੋਂ, ਇੱਕ ਪੱਖ ਨਾਰਾਜ਼ ਵੀ ਹੋ ਰਿਹਾ।
ਬਿਲਕੁਲ। ਹੂੰ
ਹੋ ਸਕਦਾ ਉਹ ਮੈਨੂੰ ਕਦੀ ਕਹਿਣਗੇ ਵੀ Harry dhanoa ਨੂੰ ਲਵਾਉਣਾ ਸ਼ੋਅ 'ਤੇ, ਪਰ ਉਹਨਾਂ ਨੇ ਕੋਈ ਮੇਰਾ ਇਹੋ ਜਿਹਾ ਗੀਤ ਸੁਣ ਲਿਆ ਹੋਵੇ, ਜੇ ਉਹਨਾਂ ਦੇ ਬਾਬੇ ਦੇ ਖਿਲਾਫ ਹੋਏ ਜਾਂ ਉਹਨਾਂ ਦੇ ਨੇਤੇ ਦੇ ਖਿਲਾਫ, ਉਹ ਕਹਿਣ ਵੀ ਜੇ ਇਹਨੂੰ ਬੁਲਾਵਾਂਗੇ ਸਾਡਾ ਨੇਤਾ ਨਾਰਾਜ਼ ਹੁੰਦਾ ਹੈ, ਇਹਨੂੰ ਬੁਲਾਵਾਂਗੇ ਸਾਡੇ ਸੰਤ ਨਾਰਾਜ਼ ਹੁੰਦੇ ਆ। ਇਹ ਇਸ ਤਰੀਕੇ ਦੇ ਮੇਰੇ ਕਈ ਸ਼ੋਅ ਖਰਾਬ ਹੋਏ ਆ, ਪਰ ਕੋਈ ਗੱਲ ਨਹੀਂ, ਬਾਬੇ ਨੇ ਬੜਾ ਕੁਛ ਦਿੱਤਾ, ਕੋਈ ਗੱਲ ਨਹੀਂ, ਚੱਲੀ ਜਾਂਦਾ।
ਅੱਛਾ, ਤੁਹਾਡਾ ਆਪਣਾ ਜਿਵੇਂ ਤੁਸੀਂ ਇਹਦੇ 'ਚ ਗੱਲ ਕੀਤੀ ਕਿ ਬਾਬੇ ਬੀਬੀਆਂ ਨੇ ਸਿਰ 'ਤੇ ਚੜ੍ਹਾਏ ਹੋਏ ਆ, ਤੁਸੀਂ ਆਪਣੇ ਆਸੇ-ਪਾਸੇ ਕਿਵੇਂ ਦੇਖਦੇ ਹੋ ਇਹ ਜਿਹੜਾ ਬਾਬਾ ਕਲਚਰ, ਮਤਲਬ ਕਿ ਇੰਨਾ ਕਿਸੇ ਨੇ ਪਿੱਛੇ ਜਿਹੇ ਗਾਣਾ ਵੀ ਗਾਇਆ ਸੀ ਕਿ ਬਾਬੇ ਬਣ ਜਾਓ ਜੇ ਨਜ਼ਾਰੇ ਲੈਣੇ, ਹਨਾ, ਵੀ ਬਾਬਿਆਂ ਨੂੰ ਬਹੁਤ ਮੌਜਾਂ ਆ, ਲਾਈਕ ਥੋੜ੍ਹੇ ਕੁ ਦਿਨਾਂ ਦੇ ਵਿੱਚ ਹਨਾ ਬਾਬੇ ਦੇ ਆਲੇ ਦੁਆਲੇ ਭੀੜ ਇਕੱਠੀ ਹੋ ਜਾਂਦੀ ਹੈ, ਫਿਰ ਗੱਡੀਆਂ ਐਂਡ ਹਰ ਇੱਕ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਰਹਿੰਦੀਆਂ। ਤੁਹਾਡਾ ਇੱਦਾਂ ਦਾ ਕੀ ਤਜਰਬਾ ਰਿਹਾ ਜਾਂ ਤੁਸੀਂ ਇਹੋ ਜਿਹਾ ਕੀ ਦੇਖਿਆ ਸਮਾਜ ਦੇ ਵਿੱਚ ਕਿ ਜਿਹੜਾ ਤੁਹਾਨੂੰ ਵੀ ਲੱਗਾ ਵੀ ਹਾਂ ਇਹ ਗੱਲ ਬਿਲਕੁਲ ਸਹੀ ਹੈ?
ਦੇਖੋ, ਮੈਂ ਜਾਂਦਾ ਰਹਿੰਦਾ, ਜਿਵੇਂ ਹੁਣ ਜਿਹੜੇ ਸੰਤ ਨੇ ਆ, ਵੱਡੇ ਵੱਡੇ ਬਾਬੇ ਆ, ਹੁਣ ਕਈ ਮੇਰੇ ਦੋਸਤ ਨੇ ਜਿਨ੍ਹਾਂ ਦੇ ਬ੍ਰਦਰ ਵੀ ਅੱਗੇ ਇਸੇ ਕੰਮ 'ਚ ਨੇ, ਸੰਤ ਨੇ ਜਿਹੜੇ ਆ ਬਾਬਿਆਂ ਦਾ ਕੰਮ ਕਰਦੇ। ਮੈਂ ਬੈਠਾ ਸੀ ਕਿਸੇ ਜਗ੍ਹਾ 'ਤੇ, ਹੁਣ ਜਿੰਨੇ ਵੀ ਆ ਰਹੀਆਂ ਨੇ ਬੀਬੀਆਂ, ਹੁਣ ਬਾਬਾ ਤੇ ਆਪਣੀ ਜਗ੍ਹਾ 'ਤੇ ਬੈਠਾ ਹੈ ਨਾ, ਉਹ ਜਾ ਜਾ ਕੇ ਉਹਨਾਂ ਦੇ ਪੈਰੀਂ ਪੈਂਦੀਆਂ ਜਾਂ ਗਲਤ ਜਗ੍ਹਾ ਜਿਵੇਂ ਕਈ ਵਾਰੀ ਕਹਿ ਦਈਏ ਵੀ ਚੱਲ ਜਾਂਦੇ ਆ।
ਹੂੰ
ਫਿਰ ਹੁਣ ਉਹਦੇ ਵਿੱਚ ਸਿਰ ਤਾਂ ਇਹਨਾਂ ਨੇ ਚੜ੍ਹਾਏ ਹੋਏ ਆ ਨਾ ਬੀਬੀਆਂ ਨੇ। ਹੁਣ ਹਰੇਕ ਬੰਦੇ ਨੂੰ ਦੁੱਖ ਹੈ। ਹੁਣ ਤੁਸੀਂ ਇੱਕ ਰੀਲ ਪਿੱਛੇ ਵਾਇਰਲ ਹੋਈ ਸੀ, ਉਹ ਕਹਿੰਦੇ ਸੀ ਵੀ ਇਹ ਛੋਟਾ ਦੁੱਖ ਸੁਣਾਉਣਾ 100 ਰੁਪਈਆ, ਵੱਡਾ ਸੁਣਾਉਣਾ 500, ਹੈ ਨਾ।
ਹੂੰ
ਅੱਜ ਕੱਲ੍ਹ ਲੋਕਾਂ ਕੋਲ ਕੋਈ ਇਹੋ ਜਿਹਾ ਰਹਿ ਹੀ ਨਹੀਂ ਗਿਆ ਵੀ ਜਿਹਨੂੰ ਆਪਣਾ ਦੁੱਖ ਸੁਣਾਇਆ ਜਾਏ। ਹੁਣ ਇਹਨਾਂ ਦੀਆਂ ਇਹ ਬਿਜ਼ਨਸ ਹੈ, ਉਹ ਸਾਡਾ ਦੁੱਖ ਸੁਣਦੇ ਆ ਬੈਠ ਕੇ।
ਹੂੰ
ਮੈਂ ਗੱਲ ਕੀਤੀ ਸੀ ਵੀ ਤੁਸੀਂ ਇੱਦਾਂ ਕਰਦੇ ਕਿਉਂ? ਕਹਿੰਦੇ ਵੀ ਹੁਣ ਜਿਹੜਾ ਸਾਡੇ ਕੋਲ ਆ ਜਾਂਦਾ ਵਾ, ਉਹ ਸਾਨੂੰ ਕਹਿੰਦਾ ਵੀ ਮੇਰਾ ਇਹ ਕੰਮ ਖਰਾਬ ਹੋ ਗਿਆ। ਅਸੀਂ ਉਹਨੂੰ ਕਹਿੰਦੇ ਵੀ ਤੇਰਾ ਕੰਮ ਇੰਨੀ ਤਰੀਕ ਨੂੰ ਠੀਕ ਹੋ ਜਾਏਗਾ, ਅਤੇ ਉਹਨੂੰ ਹੁਣ ਜੀਣ ਦਾ ਇੱਕ ਟਾਈਮ ਮਿਲ ਜਾਂਦਾ ਵੀ ਚੱਲ ਬਾਬੇ ਨੇ 24 ਤਰੀਕ ਦੇ ਦਿੱਤੀ ਮੈਨੂੰ 2025 ਦੀ, ਚਲੋ ਹੋ ਸਕਦਾ ਉਦੋਂ ਮੇਰਾ ਕੁਝ ਠੀਕ ਹੋ ਜੇ।
ਹੂੰ ਬਿਲਕੁਲ। ਹੂੰ
ਉਹ ਜਿਹੜਾ ਸਟੈਪ ਉਹਨੇ ਕੋਈ ਵਾਰੀ ਗਲਤ ਚੱਕਣਾ ਹੁੰਦਾ, ਕਈ ਸੁਸਾਈਡ ਕਰ ਲੈਂਦੇ ਆ, ਕੋਈ ਇਹੋ ਜਿਹੇ ਬਾਬੇ ਕੋਲ ਜਾਂਦੇ, ਉਹ ਕਹਿੰਦੇ ਵੀ ਸਾਡੀ ਮਜਬੂਰੀ, ਸਾਡੇ ਅੱਗੇ ਬਹਿ ਜਾਂਦੇ ਆ ਕੇ ਬਈ ਬਾਬਾ ਜੀ ਸਾਡਾ ਪਾਸਪੋਰਟ ਆ, ਇਹਦੇ ਵੀਜ਼ਾ ਨਹੀਂ ਲੱਗ ਰਿਹਾ ਅਤੇ ਮੇਰਾ ਮੁੰਡਾ ਡਿਪਰੈਸ਼ਨ 'ਚ ਹੈ। ਬਾਬੇ ਨੇ ਦੇਖਣਾ ਵੀ ਠੀਕ ਆ, ਉਹਨੇ ਘੁੱਗੀ ਜਿਹੀ ਮਾਰ ਕੇ ਕਹਿ ਤਾ ਵੀ ਤੇਰਾ ਵੀਜ਼ਾ ਲੱਗ ਜੂਗਾ।
ਹੂੰ
ਹੁਣ ਉਹਨਾਂ ਨੂੰ ਇੱਕ ਵਿਸ਼ਵਾਸ ਜਿਹਾ ਮਿਲ ਜਾਂਦਾ, ਜੇ ਉਹਦਾ ਇੱਕ ਵੀਜ਼ਾ ਲੱਗ ਗਿਆ, ਉਹਨੇ ਕਹਿਣਾ ਬਾਬੇ ਦੀ ਸ਼ਕਤੀ ਹੈ, 4 'ਚੋਂ 2 ਦਾ ਲੱਗ ਹੀ ਜਾਣਾ, ਕਿਉਂਕਿ ਉਹਨੇ ਐਮਬੈਸੀ ਨੇ ਵੀਜ਼ਾ ਤਾਂ ਦੇਣਾ ਹੀ ਹੈ।
ਹੂੰ ਹੂੰ
ਦੇਖੋ ਤੁਸੀਂ ਬਾਹਰ ਜਾਣਾ ਤੇ ਵੀਜ਼ਾ ਤਾਂ ਲੱਗਣਾ ਹੀ ਹੈ ਤੁਹਾਡਾ।
ਬਿਲਕੁਲ। ਹੂੰ
ਹੁਣ ਬਾਬੇ ਦੇ ਸਾਈਨ ਮੰਨ ਲਓ ਜਾਂ ਤੁਹਾਡੀ ਆਪਣੀ ਕਿਸਮਤ ਮੰਨ ਲਓ, 5 ਜਣਿਆਂ 'ਚੋਂ 2 ਜਣਿਆਂ ਦਾ ਵਿੱਚ ਵੀਜ਼ਾ ਲੱਗ ਗਿਆ, ਉਹਦੇ ਬਾਬੇ ਦੇ ਪੱਕੇ ਭਗਤ ਹੋ ਗਏ ਤੇ ਉਹਨਾਂ ਨੇ ਪ੍ਰਮੋਸ਼ਨ ਕਰਨੀ ਹੋਈ ਆ।
ਹੂੰ ਬਿਲਕੁਲ।
ਹੁਣ ਮੇਰੇ ਵਰਗੇ ਵੀ ਮੇਰਾ ਨਹੀਂ ਲੱਗਦਾ, ਉਹ ਕਹਿਣਗੇ ਵੀ ਉਹ ਬਾਬੇ ਕੋਲ ਜਾ, ਮੇਰਾ ਤਾਂ ਉੱਥੋਂ ਲੱਗਾ ਤੇ ਮੈਂ ਵੀ ਉੱਥੇ ਜਾਣਾ, ਤੁੱਕੇ ਨਾਲ ਜੇ ਮੇਰਾ ਵੀ ਉੱਥੋਂ ਲੱਗ ਗਿਆ, ਮੈਂ ਫਿਰ ਕਿੰਨੇ ਹੀ ਲੈ ਜਾਣੇ।
ਹੂੰ ਹੂੰ ਬਿਲਕੁਲ। ਔਰ ਕਲਾਕਾਰ ਜਿਹੜੇ ਤੁਸੀਂ ਤਾਂ ਚਲੋ ਇਹਨਾਂ ਦੇ ਹੁਣ ਖਿਲਾਫ ਗਾ ਰਹੇ ਹੈਗੇ ਹੋ, ਇੱਕ ਗੱਲ ਦੱਸੋ, ਤੁਹਾਡੇ ਕੋਈ ਦੋਸਤ ਕਲਾਕਾਰ ਵੀ ਹੋਣਗੇ, ਉਹ ਤਾਂ ਬਹੁਤ ਜਾਂਦੇ ਆ ਬਾਬਿਆਂ ਦੇ ਡੇਰਿਆਂ 'ਚ, ਤੇ ਮੈਨੂੰ ਲੱਗਦਾ ਬਾਬਿਆਂ ਤੋਂ ਸ਼ੋਅ ਜ਼ਿਆਦਾ ਮਿਲਦੇ ਆ।
ਬਾਬਿਆਂ ਕੋਲ ਪੈਸਾ ਬਹੁਤ ਹੈ ਜੀ, ਬਾਬਿਆਂ ਕੋਲੇ ਪੈਸੇ ਦੀ ਕੋਈ ਕਮੀ ਨਹੀਂ। ਤੁਸੀਂ ਦੇਖਿਆ ਹੋਊਗਾ ਕਈ ਸ਼ੋਜ਼ ਇਹੋ ਜਿਹੇ ਹੁੰਦੇ, ਉਹ ਨੋਟ ਹੀ ਸੱਟਦੇ, ਪੂਰੀ ਬੋਰੀ ਸੁੱਟ ਦਿੰਦੇ ਉੱਤੇ, ਭਰਿਆ ਹੁੰਦਾ ਸਟੇਜ ਪੈਸਿਆਂ ਦੇ ਨਾਲ, ਹੈ ਨਾ।
ਹੂੰ ਹੂੰ
ਹੁਣ ਕਲਾਕਾਰ ਜਿਹੜੇ ਉੱਥੇ ਜਾ ਰਹੇ ਆ, ਇਹ ਤਾਂ ਹੈ ਨਹੀਂ ਵੀ ਉਹਨਾਂ ਦੇ ਭਗਤ ਨੇ, ਜਾਂ ਫ੍ਰੀ 'ਚ ਅਖਾੜਾ ਲਾ ਰਹੇ। ਹੁਣ ਕੋਈ ਇਹੋ ਜਿਹਾ ਹੋਊਗਾ ਭਗਤ ਤੇ ਫ੍ਰੀ 'ਤੇ ਅਖਾੜਾ ਲਾਊਗਾ ਨਾ, ਉਹ ਫ੍ਰੀ 'ਚ ਅਖਾੜਾ ਨਹੀਂ ਲਾ ਰਹੇ, ਉਹਨਾਂ ਨੂੰ ਇੱਕ ਵਧੀਆ ਅਮਾਊਂਟ ਮਿਲਦਾ ਕਿਉਂਕਿ ਉਹਨਾਂ ਨਾਲ ਜਿਹੜਾ ਜੁੜਿਆ ਹੋਇਆ।
ਹੂੰ ਹੂੰ
ਇੱਕ ਪਿੱਛੇ ਜੇ ਮੈਂ ਗੱਲ ਸੁਣੀ ਸੀ ਵੀ ਕਹਿੰਦੇ ਦਲਜੀਤ ਅੱਜ ਕਿਸੇ ਵੀ ਡੇਰੇ 'ਤੇ ਜਾ ਕੇ ਗਾ ਦੇ ਤੇ ਕਿੰਨਾ ਯੂਥ ਉਹਦੇ ਨਾਲ ਜੁੜਿਆ ਹੋਇਆ, ਤੇ ਉਹ ਦਲਜੀਤ ਦੇ ਪਿੱਛੇ ਕਿੰਨਾ, ਇਹ ਕਲਾਕਾਰਾਂ ਦੇ ਨਾਲ ਜੁੜੇ ਹੁੰਦੇ ਆ ਲੋਕ, ਫਿਰ ਉਹ ਬਾਬੇ ਉਹ ਚੀਜ਼ ਦਾ ਫਾਇਦਾ ਚੁੱਕਦੇ ਆ।
ਹੂੰ
ਕਲਾਕਾਰ ਵੀ ਦੇਖਦੇ ਵੀ ਚਲੋ ਸਾਡੇ ਕੋਲ ਥੋੜ੍ਹਾ ਕੁ ਟਾਈਮ ਹੈ, ਕਲਾਕਾਰ ਦਾ ਕੋਈ ਬਹੁਤਾ ਟਾਈਮ ਨਹੀਂ ਹੁੰਦਾ ਲੰਬਾ, ਉਹ ਜਿੰਨਾ ਕੋਲ ਟਾਈਮ ਹੁੰਦਾ ਉਹਨੇ 'ਚ ਉਹ ਵੀ ਸੋਚਦਾ ਵੀ ਮੈਂ ਵੀ ਪੈਸੇ ਕਮਾ ਲਵਾਂ।
ਹੂੰ। ਬਿਲਕੁਲ। ਔਰ ਜਦੋਂ ਤੁਹਾਡੇ ਕੋਲੋਂ ਸ਼ੋਜ਼ ਆਉਂਦੇ ਆ, ਕਿਉਂਕਿ ਤੁਸੀਂ ਤਾਂ ਲਗਾਤਾਰ ਸਮਾਜਿਕ ਮੁੱਦੇ ਚੁੱਕ ਰਹੇ ਹੈਗੇ ਆ, ਤੇ ਤੁਸੀਂ ਫਿਰ ਕਿਵੇਂ ਦੇਖਦੇ ਕਿ ਮੈਂ ਆਹ ਧਿਰ ਦਾ ਸ਼ੋਅ ਲਾਉਣਾ ਜਾਂ ਨਹੀਂ, ਜਾਂ ਫਿਰ Harry dhanoa ਮੁੱਦੇ ਤਾਂ ਚੁੱਕਦਾ ਹੈਗਾ, ਉਹਨਾਂ 'ਤੇ ਗੱਲ ਤਾਂ ਕਰਦਾ, ਪਰ ਜਦੋਂ ਉਹਦੇ ਇੱਕ ਕਲਾਕਾਰ ਬਣ ਕੇ ਪਰਫੋਰਮ ਕਰਨ ਦੀ ਵਾਰੀ ਆਉਂਦੀ ਹੈ, ਉੱਥੇ ਕੋਈ ਤੇਰ ਮੇਰ ਨਹੀਂ ਕਰਦਾ?
ਦੇਖੋ, ਮੈਂ ਜਦੋਂ ਇੱਕ ਪਿੱਛੇ ਜੇ ਨਾ ਇੱਕ ਮੇਰਾ ਹੋਇਆ ਸੀ ਵਿਵਾਦ, ਟੈਣੀ ਜਿਹੜਾ ਅਜੇ ਮਿਸ਼ਰਾ ਟੈਣੀ ਹੈ ਨਾ, ਉਹਨਾਂ ਨੇ ਕਿਸਾਨ ਜਿਹੜੇ ਥੱਲੇ ਦਿੱਤੇ ਸਾਡੇ ਮੁੰਡੇ, ਉਹ ਸ਼ਹੀਦੀ ਦਿਨ ਚੱਲ ਰਹੇ ਸੀ।
ਹੂੰ। ਬਿਲਕੁਲ।
ਉੱਥੇ ਇੱਕ ਡੇਰਾ ਹੈ, ਮੇਰਾ ਨਾਮ ਯਾਦ ਨਹੀਂ, ਮਹਿੰਗਾਪੁਰ ਡੇਰਾ ਹੈ ਉੱਥੇ
ਹੂੰ। ਜਿੱਥੇ ਉਹਨਾਂ ਨੇ ਉਹਨੂੰ ਸਨਮਾਨਿਤ ਕੀਤਾ ਸੀ।
ਸਨਮਾਨਿਤ ਕੀਤਾ ਸੀ। ਹੁਣ ਉਸ ਜਿਹੜਾ ਟਾਈਮ ਸੀਗਾ ਉਸ ਤੋਂ ਬਾਅਦ ਸ਼ੋਜ਼ ਰੈਗੂਲਰ ਸ਼ੁਰੂ ਹੋ ਜਾਣੇ। ਮੈਨੂੰ ਉੱਥੇ 3 ਸ਼ੋਅ ਸੀ ਉੱਧਰ ਮੇਰੇ, ਅਤੇ ਜਿਹੜੇ ਮੇਰੇ ਨਾਲ ਦੇ ਜਿਹੜੇ ਮੁੰਡੇ ਮੇਰੇ ਨਾਲ ਟੀਮ ਜਾਂਦੀ ਹੈ, ਉਹਨਾਂ ਨੂੰ ਫੋਨ ਆਇਆ ਸੀ ਵੀ ਤੁਹਾਡੀ ਫੀਲਡਿੰਗ ਲਾਈ ਹੋਈ ਹੈ, ਤੁਸੀਂ ਸ਼ੋਅ ਲਾਉਣ ਆਏ ਉੱਧਰ।
ਜੀ। ਹੂੰ ਹੂੰ
ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਮੇਰੇ ਜਿਹੜੇ ਚਾਹੁਣ ਵਾਲੇ ਜਾਂ ਸ਼ੁਭਚਿੰਤਕ ਨੇ, ਉਹ ਕਹਿੰਦੇ ਭਾਜੀ ਵੀ ਤੁਹਾਡੀ ਫੀਲਡਿੰਗ ਲੱਗੀ ਹੋਈ ਹੈ, ਜੇ ਆਪਾਂ ਨਾ ਜਾਈਏ ਉੱਧਰ।
ਹੂੰ ਹੂੰ
ਅਤੇ ਉਹ ਕਿਤੇ ਉਹਨਾਂ ਲਾਗੇ ਬੈਠੇ ਹੋਣੇ, ਹੋਰ ਹੀ ਮੁੰਡੇ ਲਾਊਡ ਸਪੀਕਰ 'ਤੇ ਸੀ। ਮੈਂ ਉਹਨਾਂ ਨੂੰ ਕਹਿ ਤਾ ਵੀ ਜ਼ਿਆਦਾ ਜ਼ਿਆਦਾ ਮੈਨੂੰ ਮਾਰ ਹੀ ਦੇਣਗੇ, ਵੀ ਹੁਣ ਮੈਂ ਘਰ 'ਤੇ ਬਹਿ ਨਹੀਂ ਸਕਦਾ, ਇਹੀ ਆ ਫੀਲਡਿੰਗ ਲਾ ਕੇ ਉਹਨਾਂ ਨੇ ਸੋਚਣਾ, ਕਹਿੰਦੇ ਉਹ ਕਹਿੰਦੇ ਜਿਵੇਂ ਮੂਸੇ ਵਾਲਾ ਮਾਰਿਆ ਐਵੇਂ ਇਹਨੂੰ ਮਾਰਾਂਗੇ।
ਹੂੰ ਹੂੰ
ਉਹ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਕਿੰਨੇ ਮਾਰਨਾ ਨਹੀਂ ਮਾਰਨਾ।
ਹੂੰ
ਹੁਣ ਇਹ ਵੀ ਨਹੀਂ ਮੈਂ ਕਰ ਸਕਦਾ ਵੀ ਉਹਨਾਂ ਕੋਲ ਡਰ ਕੇ ਮੈਂ ਘਰੇ ਬਹਿ ਜਾਵਾਂ, ਫਿਰ ਮੈਂ ਜਾਵਾਂ ਵੀ ਨਾ, ਫਿਰ ਮੈਂ ਗਾਵਾਂ ਵੀ ਨਾ, ਫਿਰ ਮੇਰੇ ਜੀਣ ਦਾ ਕੋਈ ਮਤਲਬ ਨਹੀਂ।
ਹੂੰ ਹੂੰ ਹੂੰ
ਬੰਦਾ ਕਿੰਨਾ ਕੁ, ਮੈਂ ਕਿਹਾ ਜ਼ਿਆਦਾ ਮੇਰੀ 30 ਸਾਲ ਦੀ ਏਜ ਹੋ ਗਈ ਆ, ਹੋਰ 20 ਸਾਲ ਬੰਦਾ ਕਰ ਲੂਗਾ।
ਹੂੰ।
ਅਤੇ ਹੁਣ ਜੇ ਮੈਂ ਘਰੇ ਬਹਿ ਗਿਆ ਫਿਰ ਲੋਕਾਂ ਨੇ ਕਹਿਣਾ ਡਰ ਗਿਆ, ਜੇ ਤੁਰ ਗਿਆ ਤਾਂ ਕਹਿਣਗੇ ਮਾਰ ਦਿੰਦੇ ਆ।
ਬਿਲਕੁਲ।
ਫਿਰ ਇਸ ਤੋਂ ਵਧੀਆ ਮੈਂ ਕਿਹਾ ਨਿਕਲਦੇ ਹਾਂ ਘਰੋਂ।
ਹੂੰ
ਅਸੀਂ ਗਏ ਸ਼ੋਅ ਲਾ ਕੇ ਆਏ, ਕੋਈ ਇਹੋ ਜਿਹੀ ਦਿੱਕਤ ਨਹੀਂ ਆਈ।
ਹੂੰ
ਅਤੇ ਬਾਕੀ ਇਹ ਕਿ ਜਦੋਂ ਆਪਾਂ ਇਹੋ ਜਿਹੇ ਮੁੱਦਿਆਂ 'ਤੇ ਚੱਲਦੇ, ਦੇਖੋ ਇਹ ਜ਼ਿੰਮੇਵਾਰੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਮੇਰੀ ਹੈ, ਮੈਂ ਕਿਸੇ ਦੇ ਸਿਰ 'ਤੇ ਨਹੀਂ ਕੁੱਦ ਰਿਹਾ ਕਿ ਮੈਂ ਕੱਲ੍ਹ ਨੂੰ ਲਾਈਵ ਹੋ ਕੇ ਨਹੀਂ ਕਹੂੰਗਾ ਕਿ ਭਾਅ ਜੀ ਮੈਨੂੰ ਚੱਕ ਕੇ ਲੈ ਗਏ ਅਤੇ ਮੇਰੇ ਪਿੱਛੇ ਆ ਜਾਓ। ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਮੈਂ ਗਾ ਰਿਹਾ, ਮੇਰਾ ਵੀ ਦਿਮਾਗ ਹੈਗਾ, ਮੈਂ ਵੀ ਪੜ੍ਹਿਆ ਲਿਖਿਆ ਹਾਂ, ਮੇਰੀ ਫੈਮਿਲੀ ਹੈਗੀ, ਮੈਨੂੰ ਦਿੱਖਦੀ ਮੇਰੀ ਫੈਮਿਲੀ ਹੈਗੀ ਹੈ, ਮੈਂ ਵੀ ਉਹਨਾਂ ਦਾ ਇਕੱਲਾ ਇਕੱਲਾ ਹੀ ਹਾਂ ਘਰੋਂ, ਕੋਈ ਮੇਰੇ ਜ਼ਿਆਦਾ ਬ੍ਰਦਰ ਨਹੀਂ ਹੈਗੇ।
ਹੂੰ
ਮੈਂ ਵੀ ਸਿਆਣਾ ਵਾਂ, ਮੈਨੂੰ ਵੀ ਪਤਾ ਕਿ ਜਿਹੜੀ ਵੀ ਚੀਜ਼ ਕਰ ਰਿਹਾ ਮੈਂ ਬਹੁਤ ਵੱਡੀ ਪਾਵਰਾਂ ਦੇ ਨਾਲ ਮੱਥਾ ਲਾਇਆ ਹੋਇਆ।
ਹੂੰ ਹੂੰ
ਉਹਨਾਂ ਦਾ ਕੋਈ ਪਾਵਰ ਦਾ ਤਾਂ ਕੋਈ ਮੈਂ ਕਹਿੰਦਾ ਇੱਕ ਲਿਮਿਟ ਵੀ ਹੈ ਨਹੀਂ ਜਿੰਨੀ ਉਹਨਾਂ ਕੋਲ ਪਾਵਰ ਹੈ, ਮੈਂ ਤਾਂ ਉਹਨਾਂ ਸਾਹਮਣੇ ਕੁਛ ਵੀ ਨਹੀਂ, ਪਰ ਤਾਂ ਵੀ ਮੈਂ ਜੇ ਕਰ ਰਿਹਾ ਉਹ ਮੇਰੀ ਜ਼ਿੰਮੇਵਾਰੀ ਬਣਦੀ ਹੈ, ਮੈਂ ਜੇ ਗਾ ਰਿਹਾ ਉਹ ਮੈਂ ਦੇਖੂੰਗਾ।
ਹੂੰ। ਬਿਲਕੁਲ। ਔਰ ਪਰਿਵਾਰ ਕਿੱਦਾਂ?
ਫੈਮਿਲੀ 'ਚ ਦੇਖੋ ਜਿਹੜੇ ਮਦਰਸ ਹੁੰਦੇ ਉਹਨਾਂ ਤੁਹਾਨੂੰ ਪਤਾ ਸੋਫਟ ਹਾਰਟਡ ਹੁੰਦੇ ਨੇ, ਜੇ ਕੋਈ ਮਾੜਾ ਜਿਹਾ ਵੀ ਕਹਿ ਦੇਵੇ ਤਾਂ ਕਿਉਂ ਕਹਿ ਤਾ ਹੈ ਨਾ। ਅਤੇ ਫਿਰ ਜਿਹੜੇ ਮੇਰੇ ਫਾਦਰ ਸਾਹਿਬ ਨੇ ਉਹ ਥੋੜ੍ਹਾ ਜਿਹਾ ਹੌਸਲਾ ਦੇ ਦਿੰਦੇ, ਚੱਲ ਜਿਹੜਾ ਤੈਨੂੰ ਠੀਕ ਲੱਗਦਾ, ਜੇ ਤੈਨੂੰ ਗਾ ਰਿਹਾ ਲੋਕ ਸੁਣ ਰਿਹਾ ਗਾਈ ਜਾ, ਕੋਈ ਗੱਲ ਨਹੀਂ, ਫਿਰ ਆਪ ਦੇਖਾਂਗੇ ਜੋ ਵੀ ਹੋਊਗਾ।
ਹੂੰ ਹੂੰ। ਤੇ ਉਹ ਤੁਹਾਨੂੰ ਕਮਰਸ਼ੀਅਲ ਗਾਣੇ ਜ਼ਿਆਦਾ ਗਾਉਣ ਲਈ ਪ੍ਰੈਸ਼ਰ ਕ੍ਰੀਏਟ ਨਹੀਂ ਕਰਦੇ ਵੀ ਤੂੰ ਉੱਧਰਲੇ ਪਾਸੇ ਜ਼ਿਆਦਾ ਜਾ?
ਉਹ ਮੇਰੇ ਕੋਲ ਅੱਛਾ ਮੈਂ ਇੱਕ ਗੱਲ ਨਵੀਂ ਦੱਸ ਸਕਦਾ ਤੁਹਾਨੂੰ, ਜਦੋਂ ਮੈਨੂੰ, ਕਿਉਂਕਿ ਮੇਰੇ ਫਾਦਰ ਸਾਹਿਬ ਮੇਰੇ ਨਾਲੋਂ ਜ਼ਿਆਦਾ ਐਕਟਿਵ ਨੇ ਫੇਸਬੁੱਕ 'ਤੇ, ਘਰ 'ਚ ਲੜਾਈ ਮੰਮੀ ਪਾਪਾ ਦੀ ਫੋਨ ਤੋਂ ਹੀ ਹੁੰਦੀ ਹੈ ਕਿ ਡੈਡੀ ਤੇਰਾ ਫੋਨ ਹੀ ਚਲਾਈ ਜਾਂਦਾ।
ਹੂੰ। ਅੱਛਾ। ਹੂੰ
ਹੁਣ ਉਹ ਫੋਨ ਚਲਾਉਂਦੇ ਹੁਣ ਕੋਈ ਮੁੱਦਾ ਜਿਵੇਂ ਆਇਆ ਨਵਾਂ, ਉਹਨਾਂ ਨੇ ਮੈਨੂੰ ਭੇਜਣਾ ਆਹ ਸੁਣਿਆ ਤੂੰ, ਉਹ ਬਾਬਾ ਐਂ ਬੋਲ ਰਿਹਾ, ਆਹ ਸੁਣਿਆ ਤੂੰ, ਦੇਖੋ ਪੱਗ ਲਾਹਤੀ, ਇਹ 'ਤੇ ਬੋਲ।
ਹੂੰ ਅੱਛਾ। ਹੂੰ ਹੂੰ।
ਹੁਣ ਮੇਰੇ ਫਾਦਰ ਸਾਹਿਬ ਵੀ ਮੈਨੂੰ ਕਹਿ ਰਹੇ ਵੀ ਬੋਲ।
ਅੱਛਾ, ਤੁਹਾਡੇ ਪਾਪਾ ਭੇਜਦੇ ਆ। ਨਹੀਂ ਤੇ ਮੈਂ ਕਿਹਾ ਕਈ ਲੋਕ ਇਹ ਵੀ ਕਹਿੰਦੇ ਹੁੰਦੇ ਕਿ ਜਿਹੜੇ ਲੋਕ ਪੰਜਾਬ ਦੇ ਮੁੱਦੇ ਚੱਕਦੇ ਹੈਗੇ ਆ ਜਾਂ ਇਹੋ ਜਿਹੇ ਵਿਸ਼ਿਆਂ ਤੇ ਬੋਲਦੇ, ਉਹਨਾਂ ਨੂੰ ਬਾਹਰੋਂ ਸਪੋਰਟ ਕਰਦੇ ਆ ਜਾਂ ਏਜੰਸੀਆਂ ਉਹਨਾਂ ਨੂੰ ਕਹਿੰਦੀਆਂ ਵੀ ਆਹ ਬੋਲੋ, ਆਹ ਆਖੋ। ਸੋ ਐਂ ਤਾਂ ਨਹੀਂ ਹੈਗਾ
ਨਹੀਂ, ਏਜੰਸੀ ਨਹੀਂ ਕੋਈ ਹੈਗੀ ਮੇਰੀ ਏਜੰਸੀ ਕੀ ਹੋਣੀ ਹੈ। ਮੇਰੇ ਫਾਦਰ ਸਾਹਿਬ, ਮੈਂ ਦੱਸ ਕੇ ਹਟਿਆ ਵਾਂ।
ਵੀ ਕਿਤੇ ਚਿੱਟ ਆਉਂਦੀ ਹੋਵੇ ਵੀ ਆਹ ਵਿਸ਼ੇ ਤੇ ਗਾ ਦੇ ਹੁਣ?
ਨਾ, ਇਹੋ ਜਿਹੀ ਚਿੱਟ ਮੈਨੂੰ ਆਈ ਹੈ, ਜੇ ਐਵੇਂ ਚਿੱਟ ਆਉਂਦੀ ਹੈ, ਜਿਵੇਂ ਕੋਈ ਹੁਣ ਲੀਡਰ ਆ, ਇਲੈਕਸ਼ਨ ਚੱਲ ਰਿਹਾ ਨਾ, ਮੈਨੂੰ ਆਉਂਦੇ ਆ ਫੋਨ, ਭਾਜੀ ਤੁਹਾਨੂੰ ਇੰਨੇ ਪੈਸੇ ਦੇ ਦਿੰਦੇ, ਸਾਡੇ ਆਹ ਵਾਲੇ ਜਿਹੜੇ ਲੀਡਰ 'ਤੇ ਗਾ ਦਿਓ, ਦੋ ਲਾਈਨਾਂ ਗਾ ਦਿਓ ਵੀ ਇਹਨੂੰ ਸਪੋਰਟ ਕਰੋ।
ਹੂੰ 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 ਹੂੰ। ਅੱਛਾ, ਉਹ ਵੀ ਆਉਂਦੀਆਂ। ਹੂੰ।
ਮੈਂ ਨਹੀਂ ਗਾਣਾ।
ਉਹ ਪਰਚੀ ਖਾਰਜ ਕਰ ਦਿੰਦੇ ਤੁਸੀਂ?
ਮੈਂ ਕਿਹਾ ਨਹੀਂ, ਉਹ ਨਹੀਂ ਮੈਂ ਗਾਣਾ। ਜੇ ਕੋਈ ਗੱਲ ਮੈਨੂੰ ਲੱਗੂਗੀ ਉਹਨਾਂ ਦੀ ਕੋਈ ਸਮਾਜ ਲਈ ਵਧੀਆ ਕੰਮ ਕੀਤਾ ਹੋਇਆ, ਚੜੂਨੀ ਸਾਹਿਬ ਲਈ ਮੈਂ ਜ਼ਰੂਰ ਗਾਇਆ।
ਹੂੰ।
ਚੜੂਨੀ ਸਾਹਿਬ ਨੇ ਮੈਂ ਬੋਲੇ ਹਾਂ, ਦੇਖੋ ਚੜੂਨੀ ਸਾਹਿਬ ਦਾ ਤੁਸੀਂ ਇੱਕ ਬੜਾ ਵਧੀਆ ਇੱਕ ਐਗਜ਼ਾਮਪਲ ਦਿੰਦਾ, ਕਿਉਂਕਿ ਜਦੋਂ ਉੱਥੇ ਲਖੀਮਪੁਰ ਖੀਰੀ ਇਹਨੇ ਟੈਣੀ ਮਿਸ਼ਰੇ ਨੇ ਥੱਲੇ ਦਿੱਤੇ ਸੀ ਨਾ ਕਿਸਾਨ, ਤੇ ਇਹਨਾਂ ਨੇ ਭੇਸ ਬਦਲਿਆ ਸੀ, ਆਪਣੇ ਭੇਸ ਦਾ ਬੰਦਾ ਗੱਡੀ 'ਚ ਬਿਠਾਇਆ, ਇਹ ਆਪ ਜੰਗਲ 'ਚੋਂ ਨਿਕਲ ਕੇ ਯੂਪੀ ਪਹੁੰਚੇ ਸੀ ਰਾਤੋਂ ਰਾਤ।
ਫੈਨ ਹੋ ਉਹਨਾਂ ਦੇ? ਹੂੰ। ਹਾਂ। ਹੂੰ
ਇਹਨਾਂ ਨੂੰ ਪੁਲਿਸ ਨੇ ਉਦੋਂ ਇਹਨਾਂ ਦੇ ਜਿਵੇਂ ਡੁਪਲੀਕੇਟ ਇਹਨਾਂ ਚੁੱਕ ਕੇ ਲੈ ਗਏ ਸੀ ਪੁਲਿਸ, ਤੇ ਇਹ ਉੱਥੇ ਪਹੁੰਚ ਗਏ ਸੀ।
ਹੂੰ ਹੂੰ
ਇਹ ਵੀ ਇੱਕ ਜਜ਼ਬੇ ਦੀ ਗੱਲ ਹੁੰਦੀ ਹੈ, ਤੇ ਮੈਂ ਉਹਦੀ ਜ਼ਿਕਰ ਜ਼ਰੂਰ ਕੀਤਾ ਸੀ ਉਹਦੇ ਵਿੱਚ।
ਹੂੰ
ਤੇ ਮੈਂ ਇਹੋ ਜਿਹੇ ਕਦੀ ਮੈਂ ਗੀਤ ਨਹੀਂ ਗਾਏ ਵੀ ਕਈਆਂ ਦੇ ਆਉਂਦੇ ਆ ਵੀ ਸਾਡਾ ਜਿਹੜਾ ਬਾਬਾ ਇਹ ਵਧੀਆ ਕੰਮ ਕਰ ਰਿਹਾ, ਇੰਨੀਆਂ ਕੁੜੀਆਂ ਦੇ ਵਿਆਹ ਕਰਾ ਰਿਹਾ। ਮੈਂ ਕਿਹਾ ਜੇ ਉਹ ਇੰਨੀਆਂ ਕੁੜੀਆਂ ਦੇ ਵਿਆਹ ਕਰਾ ਰਿਹਾ, ਉਹ ਆਪਣੇ ਘਰੋਂ ਨਹੀਂ ਕਰਾ ਰਿਹਾ, ਤੁਹਾਡੇ ਹੀ ਪੈਸੇ ਨੇ, ਤੁਸੀਂ ਆਪ ਕਰ ਦਿਆ ਕਰੋ।
ਹੂੰ। ਹਾਂ,
ਬਾਬੇ ਨੇ ਆਪਣੀ ਜ਼ਮੀਨ ਨਹੀਂ ਵੇਚੀ, ਬਾਬੇ ਨੇ ਤੁਹਾਡਾ ਹੀ ਪੈਸਾ ਲਿਆ, ਉਹਨੇ ਚਾਰ ਕੁੜੀਆਂ ਦੇ ਵਿਆਹ ਕਰ ਲਏ, ਬਾਕੀ ਜਿਹੜਾ ਪੈਸਾ ਬਚਿਆ ਆਪਣੇ ਕੋਲ ਰੱਖ ਲਿਆ।
ਬਿਲਕੁਲ।
ਮੈਂ ਤੁਸੀਂ ਆਪ ਕਰਾ ਦਿਆ ਕਰੋ। ਮੈਂ ਕਿਹਾ ਉਹਦੇ ਵਿੱਚ ਨਹੀਂ ਮੈਂ ਹੈਗਾ ਕਿ ਉਹ ਕਰਾਈ ਜਾਏ ਜਿਹਦਾ ਵਿਆਹ ਕਰਾਉਣਾ।
ਅੱਛਾ, ਤੁਹਾਨੂੰ ਕੋਈ ਖਾਰ ਵੀ ਰਹੀ ਹੈ ਕਿਸੇ ਬਾਬੇ ਨਾਲ ਵੀ ਉਹਨੇ ਕਦੀ ਤੁਹਾਡੇ ਸਾਈਨ ਕੀਤੇ ਹੋਣ, ਤੁਹਾਡਾ ਕੰਮ ਨਾ ਹੋਇਆ ਹੋਵੇ, ਤੁਹਾਨੂੰ ਲੱਗਦਾ ਬਾਬਿਆਂ?
ਨਹੀਂ, ਮੇਰੀ ਖਾਰ ਕਿਸੇ ਬਾਬੇ ਨਾਲ ਨਹੀਂ, ਕਿਸੇ ਨੇ ਮੇਰੇ ਕੰਮ 'ਚ ਨਹੀਂ ਦਖਲਅੰਦਾਜ਼ੀ ਕੀਤੀ। ਬਹੁਤੇ ਇਹੋ ਜਿਹੇ ਸੰਤ ਵੀ ਨੇ ਜਿਹੜੇ ਸੱਚੀ ਸੰਤ ਨੇ, ਪਰ ਉਹ ਸੰਤ ਜਿਹੜੇ ਹੁੰਦੇ ਆ ਉਹ ਕਿਸੇ ਸੋਸ਼ਲ ਮੀਡੀਆ 'ਤੇ ਨਹੀਂ ਹੁੰਦੇ, ਉਹਨਾਂ ਨੂੰ ਕਿਸੇ ਪੋਲੀਟੀਕਲ ਲੀਡਰ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਸੰਤ ਹੀ ਹੁੰਦੇ ਨੇ। ਇਹੋ ਜਿਹੇ ਕਈ ਹੈਗੇ ਨੇ।
ਹੂੰ
ਅਤੇ ਮੇਰਾ ਜ਼ਿਆਦਾ ਵਿਸ਼ਵਾਸ ਆ ਬਾਬਾ ਦੀਪ ਸਿੰਘ ਗੁਰਦੁਆਰਾ ਸਿੰਘ ਸ਼ਹੀਦਾਂ, ਇੱਥੇ ਮੇਰਾ ਜ਼ਿਆਦਾ ਵਿਸ਼ਵਾਸ ਆ।
ਹੂੰ
ਮੈਂ ਪਿਛਲੀ ਇੰਟਰਵਿਊ 'ਚ ਵੀ ਕਹਿ ਕੇ ਹਟਿਆ, ਮੈਨੂੰ ਸਾਰਾ ਕੁਝ ਇੱਥੋਂ ਹੀ ਮਿਲਿਆ, ਤੁਸੀਂ ਵੀ ਇੱਥੋਂ ਲੈ ਆਓ, ਬਾਬੇ ਆਪਣੇ ਮਿਲਿਆ।
ਹੂੰ। ਔਰ ਤੁਸੀਂ ਇਹ ਵੀ ਕਿਹਾ ਸੀ ਕਿ ਪਹਿਲਾਂ ਤੁਸੀਂ ਕਮਰਸ਼ੀਅਲੀ ਚੱਲ ਰਹੇ ਸੀਗੇ, ਪਰ ਜਦੋਂ ਤੁਸੀਂ ਸੋਹਾਣਾ ਸਾਹਿਬ ਜਾ ਕੇ ਨਤਮਸਤਕ ਹੋਏ ਤੇ ਉਸ ਤੋਂ ਬਾਅਦ ਹੀ ਤੁਹਾਡੀ ਜ਼ਿੰਦਗੀ 'ਚ ਚੇਂਜ ਆਇਆ ਕਿ ਇਹ ਸੋਸ਼ਲ ਵਿਸ਼ਿਆਂ ਦੇ ਉੱਤੇ ਤੁਸੀਂ ਇਹਨਾਂ ਨੂੰ ਮੁੱਦਿਆਂ ਨੂੰ ਚੁੱਕਣਾ ਸ਼ੁਰੂ ਕੀਤਾ ਗਾਇਕੀ ਦੇ ਜ਼ਰੀਏ, ਤੇ ਲੋਕਾਂ ਦਾ ਇੰਨਾ ਰਿਸਪੌਂਸ ਵੀ ਮਿਲਿਆ।
ਮੈਂ ਤੁਹਾਨੂੰ ਦੇਖੋ ਹੁਣ ਸੱਚੀ ਜਿਹੜੀ ਗੱਲ ਕਹਾਂ ਕਿ ਐਵੇਂ ਝੂਠ ਬੋਲਦੇ ਹੋਈਏ, ਜਿਹੜਾ ਮੇਰੀ ਪਹਿਲੀ ਲਾਈਫ ਸੀਗੀ, ਮੇਰੀ ਲਾਈਫ ਕੋਈ ਨੋਰਮਲ ਨਹੀਂ ਸੀ।
ਹੂੰ
ਮੇਰੀ ਬਹੁਤ ਜ਼ਿਆਦਾ ਵੱਡੀ ਵੱਡੀਆਂ ਮਹਿਫਲਾਂ ਲੱਗਦੀਆਂ ਹੁੰਦੀਆਂ ਸੀ ਸਾਡੀਆਂ, ਮਤਲਬ ਕਿ ਜੇ ਕਹਿ ਲਈਏ ਵੀ ਯਾਰ ਦੋਸਤ ਆ ਗਏ ਅਤੇ ਅੱਧੀ ਰਾਤ ਵੀ ਬੈਠੇ ਰਹੇ, ਪੀਂਦੇ ਰਹੇ, ਖਾਂਦੇ ਰਹੇ, ਹੈ ਨਾ।
ਹੂੰ।
ਅਤੇ ਮੈਂ ਹਾਂਜੀ, ਜਿਵੇਂ ਮਹਿਫਲਾਂ ਦੇਖੇ ਮੁੰਡੇ ਲਾਉਂਦੇ ਆ, ਪੈਗ ਸ਼ੈਗ ਦੇ ਸ਼ੌਕੀਨ ਸਾਰੇ ਹੁੰਦੇ, ਮੈਂ ਵੀ ਸੀਗਾ ਇੱਕ ਟਾਈਮ ਦੇ ਵਿੱਚ।
ਮੁੰਡੇ ਜਿਵੇਂ ਕਰਦੇ ਆ। ਹੂੰ
ਅਤੇ ਮੈਨੂੰ ਦਿਲੋਂ ਐਵੇਂ ਹੁੰਦਾ ਸੀ ਜਦੋਂ ਮੈਂ ਬਹਿੰਦਾ ਸੀ ਮਹਿਫਲ ਦੇ ਵਿੱਚ, ਪਰ ਮੈਨੂੰ ਐਂ ਲੱਗਦਾ ਸੀ, ਫੀਲਿੰਗ ਆਉਂਦੀ ਸੀ ਮੈਂ ਗਲਤ ਕਰ ਰਿਹਾ।
ਹੂੰ
ਫਿਰ ਮੈਨੂੰ ਜਿੱਦਾਂ ਕਿਸੇ ਨੇ ਕਿਹਾ ਵੀ ਇੱਕ 2 ਵਜੇ ਨਾ ਅਰਦਾਸ ਹੁੰਦੀ ਹੈ ਸੋਹਾਣਾ ਸਾਹਿਬ ਨਾ, 2 ਵਜੇ ਇੱਕ ਅਰਦਾਸ ਹੁੰਦੀ ਹੈ ਤੇ ਉੱਥੇ ਜਾਓ ਰਾਤ ਨੂੰ 2 ਵਜੇ ਨਾ, ਸਵੇਰੇ ਸਵੇਰ ਦਾ ਕਹਿ ਲਈਏ। ਤੇ ਫਿਰ ਮੈਂ ਉੱਠ ਕੇ ਸਵੇਰੇ 2 ਵਜੇ ਚੱਲ ਜਾਂਦਾ ਸੀ ਇੱਥੇ ਤੇ ਸਵੇਰੇ 4, 5, 6 ਵਜੇ ਤੱਕ ਮੈਂ ਉੱਥੇ ਬੈਠਾ ਰਹਿਣਾ। ਤੇ ਉੱਥੇ ਇੱਕ ਬਾਬਾ ਜੀ ਸੀ, ਮੈਂ ਐਵੇਂ ਬੈਠਾ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਆਹ ਫੜ ਤੇ ਉਹ ਗੋਲਕ ਹੁੰਦੀ ਹੈ ਉੱਥੇ, ਇਹਨੂੰ ਇਹਦੀ ਸੇਵਾ ਕਰ। ਉਹ ਮੈਂ ਕੱਪੜਾ ਗਿੱਲਾ ਕਰਕੇ ਉੱਥੇ ਫੇਰੀ ਜਾਣਾ ਤੇ ਜਦੋਂ ਮੈਂ ਵਾਪਸ ਆਉਣਾ, ਘਰੇ ਆ ਕੇ ਸੋ ਜਾਣਾ। ਫਿਰ 2 ਵਜੇ ਉੱਠਣਾ। ਫਿਰ ਮੈਨੂੰ ਰੋਜ਼ ਦੀ ਆਦਤ, ਮੈਂ 2 ਮਹੀਨੇ ਰੈਗੂਲਰ ਇੱਥੇ ਜਾਂਦਾ ਰਿਹਾ। ਮੇਰੀ ਲਾਈਫ ਦੇ ਵਿੱਚ ਮੈਂ ਤੁਹਾਨੂੰ ਇਹ ਕਹਿੰਦਾ ਚਮਤਕਾਰ ਨਹੀਂ ਹੁੰਦੇ, ਜੇ ਕਹਿੰਦਾ ਵੀ ਸਾਡੇ ਕੌਮ ਦੇ ਚਮਤਕਾਰ ਨਹੀਂ, ਬਹੁਤ ਤਗੜਾ ਚਮਤਕਾਰ ਇਹ ਹੋਇਆ ਕਿ ਮੇਰੀ ਅੱਜ 4 ਸਾਲ ਹੋ ਗਏ ਆ, ਮੇਰੀ ਲਾਈਫ ਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ, ਮੇਰੀ ਲਾਈਫ ਦੇ ਵਿੱਚ ਕੋਈ ਇਹੋ ਜਿਹਾ ਫਾਲਤੂ ਬੰਦਾ ਨਹੀਂ ਹੈਗਾ ਔਰ ਮੇਰੀ ਸੋਚ ਟੋਟਲੀ ਇੱਥੇ ਜਾ ਕੇ ਚੇਂਜ ਹੋਈ ਹੈ।
ਸੋਹਾਣਾ ਸਾਹਿਬ ਜਾ ਕੇ।
ਸੋਹਾਣਾ ਸਾਹਿਬ ਤੋਂ ਮਿਲਿਆ ਜੋ ਮਿਲਿਆ ਜੀ। ਮੇਰਾ ਸਾਰਾ ਜਿਹੜੇ ਮਾੜੇ ਸੀ, ਮੇਰੀ ਫੈਮਿਲੀ ਨੂੰ ਹੀ ਪਤਾ ਹੈ ਕਿ ਇਹ ਮੰਨ ਨਹੀਂ ਸਕਦੇ ਕਿ ਮੈਂ ਇੱਕ ਦਿਨ ਵੀ ਮਹਿਫਿਲ ਤੋਂ ਬਿਨਾਂ ਰਹਿ ਲੂੰਗਾ। ਤੇ ਅੱਜ 5 ਸਾਲ ਹੋ ਗਏ, ਮੇਰੀ ਕੋਈ ਮਹਿਫਿਲ ਨਹੀਂ ਗੀ ਮੇਰੀ ਜਿਹੜੀ ਮਹਿਫਿਲ ਹੈ ਹੁਣ ਚੱਲੀ ਜਾਂਦੀ ਹੈ, ਜਿਹੜੀ ਤੁਸੀਂ ਸੁਣਦੇ ਹੋ।
ਜੀ, ਸੋ ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਹਾਲਾਤ ਆ, ਤੁਸੀਂ ਸਮਾਜਿਕ ਵਿਸ਼ਿਆਂ ਦੇ ਉੱਤੇ ਬੋਲ ਰਹੇ ਹੈਗੇ ਹੋ, ਕਾਨੂੰਨੀ ਪੱਖ ਤੋਂ ਵੀ ਜੇ ਅਸੀਂ ਦੇਖੀਏ ਵੀ ਉਸ ਤਰ੍ਹਾਂ ਦੇ ਨਾਲ ਪਿੰਡਾਂ 'ਚ ਤੁਸੀਂ ਨਿਕਲ ਜਾਓ, ਥਾਂ ਥਾਂ 'ਤੇ ਚੋਰੀਆਂ ਹੋ ਰਹੀਆਂ ਹੈਗੀਆਂ, ਮੁੰਡੇ ਨਸ਼ਿਆਂ 'ਚ ਲੱਗੇ ਹੋਏ ਆ। ਜੇ ਅਸੀਂ ਵੱਡੇ ਲੈਵਲ 'ਤੇ ਦੇਖਦੇ ਹਾਂ ਤਾਂ ਵੈਸੇ ਇੰਨੇ ਵੱਡੇ ਵੱਡੇ ਘੁਟਾਲੇ ਆ। ਕੀ ਕਹਿਣਾ ਚਾਹੋਗੇ ਕਿ ਹਾਂ ਪੰਜਾਬ ਦਾ ਹਿੱਤ ਕਰੋ ਜਾਂ ਇਹ ਰਹਿਣ ਲਾਇਕ ਨਹੀਂ ਰਿਹਾ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਹੁਣ ਮੁੰਡੇ ਬਾਹਰ ਗਏ ਆ ਉਹ ਇੱਥੇ ਵੀ ਪਰੇਸ਼ਾਨ ਸੀ ਆਪਣੀ ਲਾਈਫ ਤੋਂ, ਤੇ ਜੇ ਅੱਜ ਉਹਨਾਂ ਨਾਲ ਮੈਂ ਉੱਥੇ ਗੱਲ ਕਰਦਾ, ਉੱਥੇ ਹੀ ਪਰੇਸ਼ਾਨ ਨੇ।
ਉੱਥੇ ਵੀ ਪਰੇਸ਼ਾਨ ਨੇ?
ਹਾਂਜੀ, ਉੱਥੇ ਵੀ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਇੱਥੇ ਸੀਗੇ, ਇੱਥੇ ਵੀ ਕੰਮ ਨਹੀਂ ਮਿਲ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਵੀ ਹੁਣ ਕੀ ਕੀਤਾ ਜਾਏਗਾ, ਕੀ ਸੋਲਿਊਸ਼ਨ ਕੀ ਹੋ ਸਕਦਾ ਵੀ ਜਦੋਂ ਤੁਸੀਂ ਇੱਥੇ ਸੀਗੇ, ਇੱਥੇ ਵੀ ਤੁਸੀਂ ਕਹਿੰਦੇ ਯਾਰ ਇੱਥੇ ਕੁਝ ਨਹੀਂ ਬਣਦਾ ਭਾਜੀ, ਬਾਹਰ ਦਾ ਜੁਗਾੜ ਬਣ ਜੇ ਸਾਡਾ ਕੰਮ ਬਣ ਜੂ, ਤੇ ਹੁਣ ਜੇ ਬਾਹਰ ਜਾਂਦੇ ਆ ਤੇ ਤੁਸੀਂ ਇੱਥੇ ਕਹਿੰਦੇ ਭਾਜੀ ਇੱਥੇ ਕੰਮ ਨਹੀਂ ਮਿਲਦਾ। ਮੈਂ ਕਿਹਾ ਫਿਰ ਇਹਦਾ ਮਤਲਬ ਇਹੀ ਹੈ ਵੀ ਸਾਨੂੰ ਆਪਣੇ ਆਪ ਨੂੰ ਚੈਨ ਨਹੀਂ ਹੈਗਾ, ਕਿਉਂਕਿ ਆਪਾਂ ਲੋਕਾਂ ਦੀਆਂ ਚੀਜ਼ਾਂ ਦੇਖ ਦੇਖ ਕੇ ਬਾਹਰ ਭੱਜਦੇ ਹਾਂ। ਇੱਥੇ ਹੁਣ ਮੈਂ ਦੇਖਿਆ ਕਈ ਇਹੋ ਜਿਹੇ ਸਿੱਖ ਵੀਰ ਨੇ ਜਿਹਨੇ ਆਪਣੇ ਆਪਣਾ ਸਟਾਲ ਵੀ ਲਾ ਰਹੇ ਹੁਣ।
ਬਿਲਕੁਲ।
ਹਨਾ, ਤੇ ਆਹ ਕੰਮ ਵੀ ਆਪਾਂ ਇੱਥੇ ਕਰ ਸਕਦੇ ਹਾਂ। ਯੂਥ ਜਿਹੜਾ ਨਾ ਬੜੀ ਵੱਡੀ ਪਾਵਰ ਹੈ ਯੂਥ ਕੋ, ਯੂਥ ਕੋਈ ਛੋਟੀ ਮੋਟੀ ਚੀਜ਼ ਨਹੀਂ। ਔਰ ਸਾਡੇ ਪੰਜਾਬ ਦਾ ਬਲੱਡ ਤਾਂ ਪਹਿਲਾਂ ਤੁਹਾਨੂੰ ਪਤਾ ਬਾਗੀ ਬਲੱਡ ਹੈ ਔਰ ਪੂਰਾ ਜੋਸ਼ ਵਾਲਾ ਬਲੱਡ ਹੈ, ਕਿਤੋਂ ਝੁਕਦਾ ਨਹੀਂ, ਇੰਜਨ ਤਗੜੇ ਨੇ। ਔਰ ਇਹਨਾਂ ਨੂੰ ਸੋਚਣਾ ਚਾਹੀਦਾ ਆਪਣੀ ਜਿਹੜੀ ਪਾਵਰ। ਹੁਣ ਕੱਲ੍ਹ ਦੀ 3v2 ਦੀ ਮਾਰਕੀਟ ਦੇ ਵਿੱਚ ਤੁਸੀਂ ਦੇਖਿਆ ਉਹ ਮੁੰਡਾ ਪਿਸਤੌਲ ਲਈ ਫਿਰਦਾ, ਕੁੜੀਆਂ ਨੂੰ ਡਰਾਉਂਦਾ ਸੀ। ਇਹ ਸਾਡਾ ਸੱਭਿਆਚਾਰ ਨਹੀਂ ਹੈਗਾ, ਹਨਾ। 3v2 'ਚ ਤੁਸੀਂ ਜਾਓ ਤੇ ਜਾ ਕੇ ਦੇਖੋ ਤੇ ਮੈਨੂੰ ਤਾਂ ਦੁੱਖ ਲੱਗਦਾ ਬਹੁਤ ਜ਼ਿਆਦਾ ਵੀ ਇਹ ਮੁੰਡੇ ਤੇ ਕੁੜੀਆਂ ਕਰਦੇ ਕੀ ਫਿਰਦੇ ਨੇ। ਔਰ ਇਹ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨਹੀਂ ਹੈਗੇ, ਜੇ ਆਪਾਂ ਕਹੀਏ ਵੀ ਲੋਕਲ ਕੁੜੀ ਨਹੀਂ ਹੈਗੀ ਉੱਥੇ ਕੋਈ, ਇਹ ਬਾਹਰੋਂ ਜਿਹੜੇ ਆਏ ਹੋਏ ਆ ਜਾਂ ਕਹਿ ਲਈਏ ਹਿਮਾਚਲ ਤੋਂ ਆਏ ਆ, ਕਿਤੋਂ ਆਏ ਆ, ਪਿੰਡਾਂ ਤੋਂ ਆਏ ਹੋਏ ਆ। ਇੱਥੇ ਆ ਕੇ ਕਿਉਂਕਿ ਘਰਦਿਆਂ ਨੂੰ ਪਤਾ ਨਹੀਂ ਵੀ ਕੀ ਕਰਦੇ, ਪਰ ਇੱਥੇ ਬਹੁਤ ਮਾਹੌਲ ਖਰਾਬ। ਮੇਰੇ SSP ਨਾਲ ਵੀ ਗੱਲ ਹੋਈ ਹੈ, ਹੋਰ ਕਈਆਂ ਨਾਲ ਮੈਂ ਇਸ ਬਾਰੇ ਵਿਸ਼ੇ 'ਤੇ ਗੱਲ ਕਰ ਚੁੱਕਿਆ ਕਿ ਵੀ ਇੱਥੇ ਦਾ ਥੋੜ੍ਹਾ ਤੁਹਾਨੂੰ ਦੇਖਣਾ ਪੈਣਾ, ਕਿਉਂਕਿ ਇਹ ਇੱਥੇ ਬਹੁਤ ਜ਼ਿਆਦਾ, ਕਿਉਂਕਿ ਮੈਂ 2017 ਤੋਂ ਆਇਆ ਨਾ ਇੱਥੇ, ਮੈਂ 2017 ਤੋਂ ਲੈ ਕੇ ਕਦੀ ਵੀ ਪੰਜਾਬ ਦੇ ਵਿੱਚ ਨਾ ਤੰਬਾਕੂ ਦਾ ਛਿੱਟਾ ਦੇਖਿਆ ਸੀ, ਨਾ ਕਿਤੇ ਸਿਗਰਟ ਦੇਖੀ ਸੀ। ਹੁਣ ਅੱਜ ਦਾ ਟਾਈਮ ਇਹੋ ਜਿਹਾ ਵੀ ਜੇ ਮੈਂ ਕਿਸੇ ਮਾਰਕੀਟ ਚਲ ਜਾਂ, ਉੱਥੇ ਤੰਬਾਕੂ ਦੇ ਤੁਹਾਨੂੰ ਉਹ ਮਿਲਦੇ ਆ ਤੇ ਸਿਗਰਟ 3B2 ਚ ਇਹੋ ਜਿਹੀ ਧੂੰਆਂ ਹੋਇਆ ਪਿਆ।
ਬਿਲਕੁਲ ਬਿਲਕੁਲ।
ਇਹ ਚੀਜ਼ ਦੇ ਉੱਤੇ ਇਹਨਾਂ ਨੂੰ ਰੋਕ ਲਾਉਣੀ ਪਊਗੀ, ਨਹੀਂ ਤਾਂ
ਮੈਂ ਹੈਰਾਨ ਆ, 16-16 ਸਾਲ ਦੇ ਮੁੰਡੇ ਸਿਗਰਟ ਫੂਕ ਰਹੇ ਹੁੰਦੇ ਆ ਐਂਡ ਬੜੇ ਆਰਾਮ ਨਾਲ ਰੋਡ ਤੇ ਚੱਲ ਰਹੇ, ਕੋਈ ਡਰ ਨਹੀਂ, ਕੁਛ ਨਹੀਂ ਹੈ। ਬਹੁਤ ਬੁਰਾ ਹਾਲ ਹੈ।
ਇਹ ਮਾਹੌਲ ਹੁਣੇ ਚੇਂਜ ਹੋਇਆ, ਕਿਉਂਕਿ ਮੈਂ 2017 ਚੋਂ ਦੇਖ ਰਿਹਾ, ਇਹੋ ਜਿਹਾ ਕੋਈ ਮਾਹੌਲ ਨਹੀਂ ਸੀਗਾ। ਆ ਹੁਣ ਨਵਾਂ ਆ ਗਿਆ ਮਾਹੌਲ ਜਿਹਦੇ ਵਿੱਚ ਕੀ ਇਹ ਸਿਗਰਟ ਨੂੰ ਤਾਂ ਇਹਨਾਂ ਨੇ ਮਤਲਬ ਸੱਭਿਆਚਾਰ ਹੀ ਬਣਾ ਲਿਆ ਪੰਜਾਬ ਦਾ।
ਹੂੰ ਹੂੰ।
ਤੇ ਆ ਪੰਜਾਬੀਆਂ ਦੀ ਗੱਲ ਕਰ ਰਿਹਾ ਮੈਂ, ਪੰਜਾਬੀ ਮੁੰਡਿਆਂ ਦੀ ਗੱਲ ਕਰ ਰਿਹਾ ਮੈਂ।
ਪੰਜਾਬੀ ਮੁੰਡੇ ਵੀ। ਹੂੰ ਹੂੰ।
ਇਹਨਾਂ ਨੂੰ ਕਿਹਾ ਸੀ ਭਈਆਂ ਨੂੰ ਤਾਂ ਰੋਕਦੇ ਤੰਬਾਕੂ ਖਾਣ ਤੋਂ, ਸਾਡੇ ਵਾਲੇ ਵੀ ਤਾਂ ਕੂਲ ਲਿਪ ਲਾਉਂਦੇ।
ਬਿਲਕੁਲ
ਮੇਰੇ ਗੀਤ ਸੀ ਵੀ ਆਪਾਂ ਭਈਆਂ ਦੇ ਪਿੱਛੇ ਪਏ ਆ ਵੀ ਇਹ ਹੁਣ ਇੱਕ ਨਿਹੰਗ ਮੇਰਾ ਵੀਰ ਜੱਸੀ ਹੈ ਨਾ, ਉਹ ਵੀ ਇੱਕ ਮੁੰਡੇ ਨੂੰ ਉਹਨੇ ਥੱਪੜ ਮਾਰਿਆ ਭਈਏ ਨੂੰ, ਯੂਪੀ ਦੇ ਨੂੰ, ਕਿ ਤੂੰ ਤੰਬਾਕੂ ਖਾ ਰਿਹਾ।
ਬਿਲਕੁਲ। ਹੂੰ ਹੂੰ
ਮੈਂ ਕਿਹਾ ਵੀ ਇਹਨਾਂ ਨੂੰ ਤਾਂ ਇਹ ਥੱਪੜ ਮਾਰ ਲਿਆ, ਆ ਜਿਹੜੇ ਸਾਡੇ ਵਾਲੇ ਇਹਨਾਂ ਨੂੰ ਕੌਣ ਮਾਰੂਗਾ ਜਾ ਕੇ, ਜਿਹੜੇ ਕੂਲ ਲਿਪ ਲਾਉਂਦੇ, ਕੂਲ ਲਿਪਾਂ ਤੇ ਗਾਣੇ ਆਏ ਹੋਏ ਵੀ ਮੁੰਡਾ ਕੂਲ ਲਿਪ ਲਾਉਂਦਾ ਟੈਟ ਹੈ।
ਹੂੰ। ਬਿਲਕੁਲ
ਤੇ ਇਹੋ ਜਿਹੀ ਚੀਜ਼ਾਂ ਜਦੋਂ ਆਪਾਂ ਕਰਾਂਗੇ ਤੇ ਫਿਰ ਤਾਂ ਯੂਥ ਖਰਾਬ ਹੋਊਗਾ ਨਾ, ਯੂਥ ਦਾ ਬੁਰਾ ਹਾਲ ਹੋਇਆ ਪਿਆ।
ਬਿਲਕੁਲ, ਇਹ ਤਾਂ ਹੈ। ਸੋ ਇਸ ਵਿਸ਼ੇ ਤੇ ਵੀ ਤੁਸੀਂ ਕਦੇ ਕੀ ਬਾਹਰ ਜਾਣ ਦੇ ਜਿਹੜੇ ਦੁੱਖ ਤੁਸੀਂ ਕਹਿ ਰਹੇ ਕਿ ਮੁੰਡੇ ਦੱਸਦੇ ਹੈ ਵੀ ਬਾਹਰ ਜਾ ਕੇ ਵੀ ਸਕੂਨ ਜਾਂ ਚੈਨ ਕਹਿ ਲਓ ਜਾਂ ਸੰਤੁਸ਼ਟੀ ਨਹੀਂ ਹੈਗੀ, ਇਸ ਵਿਸ਼ੇ ਤੇ ਵੀ ਕੁਝ ਪੰਜਾਬ ਦੇ ਯੂਥ ਲਈ ਵੀ ਕੁਝ ਲਿਖਿਆ ਕਦੇ?
ਹਾਂਜੀ, ਮੈਂ ਸੁਣਾ ਦਿੰਦਾ।
ਹੂੰ।
ਸੁਣਿਓ ਸੁਨੇਹਾ ਓਏ ਪੰਜਾਬੀ ਵੀਰਿਓ, ਓਏ ਸੀਨੇ ਹੱਥ ਧਰ ਕੇ ਜਾਂਦੇ ਨੇ ਵਿਦੇਸ਼ਾਂ ਨੂੰ ਓਏ ਸਿੱਖਾਂ ਦੇ ਬੱਚੇ ਗੁੰਜਾਜ ਭਰ ਭਰ ਕੇ। ਆਉਣ ਵਾਲੇ ਸਮੇਂ ਦੇ ਹਾਲਾਤ ਇਹੋ ਰਹੇ, ਇੱਕ ਦਿਨ ਖਾਲੀ ਹੋ ਪੰਜਾਬ ਜਾਵੇਗਾ। ਜਦੋਂ ਤੱਕ ਮਰੇ ਨਾ ਗੱਦਾਰ ਕੌਮ ਦੇ, ਤਦ ਤੱਕ ਸਿੱਖਾਂ ਦਾ ਨਾ ਰਾਜ ਆਵੇਗਾ। ਜਦ ਤੱਕ ਮਰੇ ਨਾ ਗੱਦਾਰ ਕੌਮ ਦੇ, ਤਦ ਤੱਕ ਸਿੱਖਾਂ ਦਾ ਨਾ ਰਾਜ ਆਵੇਗਾ।
ਬਹੁਤ ਹੀ ਵਧੀਆ। ਸੋ ਹਰ ਇੱਕ ਵਿਸ਼ੇ ਦੇ ਉੱਤੇ ਤੁਸੀਂ ਗੀਤ ਲਿਖਿਆ ਹੋਇਆ। ਬਹੁਤ ਬਹੁਤ ਧੰਨਵਾਦ ਅੱਜ ਸਮਾਂ ਦੇਣ ਦੇ ਲਈ।
ਧੰਨਵਾਦ, thank you.
ਔਰ ਸੱਚਮੁੱਚ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੀ ਪ੍ਰੋਫਾਈਲ ਦੇਖਦੇ ਹਾਂ ਕਿ ਬਹੁਤ ਸਾਰੇ ਵਿਸ਼ੇ ਅੱਜ ਮੀਡੀਆ ਵੀ ਚੱਕਣ ਤੋਂ ਡਰਦਾ ਹੈਗਾ।
ਹਾਂਜੀ ਹਾਂਜੀ
ਠੀਕ ਹੈ ਨਾ, ਕਿਤੇ ਨਾ ਕਿਤੇ ਤੁਸੀਂ ਵੀ ਦੇਖਿਆ ਹੋਏਗਾ, ਪਰ ਇਸ ਦੇ ਬਾਵਜੂਦ ਤੁਸੀਂ ਇਹਨਾਂ ਵਿਸ਼ਿਆਂ ਨੂੰ ਹਵਾ ਦਿੰਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ। ਇਹ ਗੱਲ ਖਾਸ ਕਰਕੇ ਆ ਬਾਬਿਆਂ ਦਾ ਮਸਲਾ, ਇਹ ਤਾਂ ਬਹੁਤ ਜ਼ਰੂਰੀ ਹੈ ਕਿਉਂਕਿ ਪਿੰਡਾਂ ਦੇ ਆ ਭੋਲ ਲੋਕ ਅੱਜ ਵੀ ਇਹਨਾਂ ਬਾਬਿਆਂ ਨੂੰ ਰੱਬੀ ਰੂਹਾਂ ਮੰਨਦੇ ਆ, ਇਹਨਾਂ ਅੱਗੇ ਸੀਸ ਝੁਕਾਉਂਦੇ, ਭਾਵੇਂ ਕਿ ਸਾਡੇ ਗੁਰੂ ਨੇ ਦੇਹਧਾਰੀ ਨੂੰ ਗੁਰੂ ਮੰਨਣ ਤੋਂ ਹੀ ਮਨਾ ਕੀਤਾ, ਪਰ ਤਾਂ ਵੀ ਅਸੀਂ ਕਰਦੇ।
ਹਾਂਜੀ, ਬਿਲਕੁਲ।
ਸੋ ਤੁਸੀਂ ਇੱਥੇ ਚਾਨਣ ਪਾਇਆ, ਤੁਸੀਂ ਵਧਾਈ ਦੇ ਪਾਤਰ ਹੈਗੇ।
ਧੰਨਵਾਦ ਜੀ, ਬਹੁਤ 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 thank you ਤੁਹਾਡਾ ਵੀ, ਤੁਸੀਂ ਇਸ ਮੁੱਦੇ ਨੂੰ ਚੱਕਿਆ, ਕਿਉਂਕਿ ਬਹੁਤੇ ਮੀਡੀਆ, ਜਿਵੇਂ ਤੁਸੀਂ ਕਹਿ ਕੇ ਹਟੇ ਹੋ ਕਿ ਬਹੁਤੇ ਮੀਡੀਆ ਵਾਲੇ ਉਹ ਕਹਿੰਦੇ ਭਾਜੀ ਯਾਰ ਉਨੀ ਕੁ ਗੱਲ ਕਰੀਏ ਕਿ ਸਾਡਾ ਚੈਨਲ ਅੜਾ ਦੇਣਾ, ਉਹ ਚੈਨਲ ਅੱਡਣ ਦਾ ਵੀ ਡਰ ਹੈ।
ਹੂੰ
ਤੇ ਪਰ ਜਿਵੇਂ ਤੁਸੀਂ ਅੱਜ ਬੇਖੌਫ ਹੋ ਕੇ ਗੱਲ ਕਰ ਰਹੇ ਹੋ, ਬਹੁਤ ਧੰਨਵਾਦ।
ਹੂੰ। ਜੀ, ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਨਾਲ Harry dhanoa. ਸੋ ਕੰਗਣਾ ਦੇ ਜਦੋਂ ਲਫੇੜਾ ਵੱਜਿਆ ਸੀਗਾ ਤੇ ਇਹ ਪੰਜਾਬੀ ਗੱਭਰੂ ਉਸ ਵੇਲੇ ਕਾਫੀ ਵਾਇਰਲ ਵੀ ਹੋਇਆ ਸੀ। ਇਸ ਦੇ ਲਿਖੇ ਬੋਲ ਲੋਕਾਂ ਨੇ ਬਹੁਤ ਪਸੰਦ ਕੀਤੇ ਸੀਗੇ ਕਿਉਂਕਿ ਕੰਗਣਾ ਲਗਾਤਾਰ ਪੰਜਾਬ ਦੇ ਖਿਲਾਫ ਅੱਗ ਉਗਲਦੀ ਰਹਿੰਦੀ ਹੈਗੀ ਹੈ ਤੇ ਬੜਾ ਜ਼ਰੂਰੀ ਸੀ ਕਿ ਆਮ ਲੋਕਾਂ ਨੂੰ ਵੀ ਦੱਸਿਆ ਜਾਵੇ ਕਿ ਉਹਦਾ ਵਿਵਹਾਰ ਕਿਵੇਂ ਦਾ ਹੈਗਾ। ਔਰ ਅੱਜ ਜਦ Amritpal Mehron ਭਾਵੁਕ ਹੁੰਦੇ ਹੈਗੇ ਨੇ, ਇੱਕ ਡੇਰਾਵਾਦੀ ਬਾਬਾ ਜਿਹੜਾ ਜਿਹਦੇ ਉੱਤੇ ਬਲਾਤਕਾਰ ਦੇ ਵੀ ਦੋਸ਼ ਲੱਗੇ ਹੈਗੇ ਆ ਔਰ ਪ੍ਰਸ਼ਾਸਨ ਉਸ ਤੇ ਕੋਈ ਕਾਰਵਾਈ ਕਰਦਾ ਨਜ਼ਰ ਨਹੀਂ ਆਉਂਦਾ ਹੈਗਾ, ਤਾਂ ਹੰਝੂ ਡਿੱਗਦੇ ਨੇ Amritpal Mehron ਦੇ ਤੇ ਉਸ ਵੇਲੇ ਫਿਰ ਇਹ ਉਹਨਾਂ ਦੇ ਲਈ ਵੀ ਆਵਾਜ਼ ਬੁਲੰਦ ਕਰਦੇ ਹੈਗੇ ਆ। ਸੋ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬ ਦੇ ਕੋਲ ਅੱਜ ਵੀ ਇਹੋ ਜਿਹਾ ਯੂਥ ਹੈਗਾ ਆ ਜਿਹੜਾ ਆਮ ਲੋਕਾਂ ਦੇ ਤੱਕ ਇਹੋ ਜਿਹੇ ਮੁੱਦੇ ਪਹੁੰਚਾਉਣ ਦੀ ਪਹੁੰਚ ਰੱਖਦਾ ਹੈਗਾ। ਬੜਾ ਜ਼ਰੂਰੀ ਹੈ ਇਹੋ ਜਿਹੇ ਕਲਾਕਾਰਾਂ ਨੂੰ ਅਸੀਂ ਵੀ ਸਪੋਰਟ ਕਰੀਏ, ਉਹਨਾਂ ਨੂੰ ਵੀ ਪ੍ਰਮੋਟ ਕਰੀਏ ਤਾਂ ਕਿ ਪੰਜਾਬ ਦੀ ਗੱਲ ਕਹਿਣ ਤੋਂ ਕੋਈ ਡਰੇ ਨਾ। ਸੋ ਲਗਾਤਾਰ ਪੰਜਾਬੋਂ ਤੇ ਅਸੀਂ ਇਹ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਇਹਨਾਂ ਵਿਸ਼ਿਆਂ ਤੇ ਗੱਲ ਹੋਵੇ ਔਰ ਸਿਲਸਿਲਾ ਸਦਾ ਜਾਰੀ ਰਹੇਗਾ। ਤੁਸੀਂ ਜੁੜੇ ਰਹਿਣਾ ਪੰਜਾਬੋਂ ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਦਿਓ ਆਗਿਆ। ਧੰਨਵਾਦ।